ਜਨ ਸ਼ਕਤੀ ਸਟੂਡੀਓ ਤੋਂ ਪਿਆਰੇ ਦਰਸ਼ਕ, ਮੈਂ ਡਾਕਟਰ ਬਲਦੇਵ ਸਿੰਘ ਆਪ ਜੀ ਦਾ ਸਵਾਗਤ ਕਰਦਾ, welcome ਕਰਦਾ। ਅੱਜ ਹੈ ਸੰਡੇ ਤੇ ਅੱਜ ਹੈ ਉਨੱਤੀ ਜੂਨ ਦੋ ਹਜ਼ਾਰ ਪੱਚੀ। ਇਹ ਜੂਨ ਦੋ ਹਜ਼ਾਰ ਪੱਚੀ ਦਾ ਸਾਡਾ ਆਖਰੀ ਪ੍ਰੋਗਰਾਮ ਹੈ। ਪਿਆਰੇ ਦਰਸ਼ਕ, ਜਦੋਂ ਅਸੀਂ ਇਹ ਪ੍ਰੋਗਰਾਮ ਪੇਸ਼ ਕਰਦੇ ਹਾਂ, ਅੱਜ ਦਾ ਪ੍ਰੋਗਰਾਮ ਹੈ ਉਹ ਹੈ ਸੰਡੇ, ਜਿਸ ਤਰ੍ਹਾਂ ਦੱਸਿਆ ਕਿ ਇਹ 'ਚ ਅਸੀਂ ਸੁਰਖੀਆਂ ਦਾ ਪ੍ਰੋਗਰਾਮ ਪੇਸ਼ ਕਰਦੇ ਹਾਂ। ਸੁਰਖੀਆਂ ਮਤਲਬ ਹੈ News Analysis. ਸਾਡੇ ਜੋ ਨਿਊਜ਼ਪੇਪਰ ਛਪਦੇ ਹਨ, ਉਹਨਾਂ ਨੂੰ ਅਸੀਂ ਆਪਣੇ ਸਟੂਡੀਓ ਅਰੇਂਜ ਕਰਦੇ ਹਾਂ, ਜਿਸ ਤਰ੍ਹਾਂ ਅੱਜ ਮੇਰੇ ਸਾਹਮਣੇ ਦਿਖਾਈ ਦੇ ਰਹੇ ਹਨ। ਇੰਗਲਿਸ਼ ਨਿਊਜ਼ਪੇਪਰ ਦਾ ਸੰਡੇ ਟ੍ਰਿਬਿਊਨ ਹੈ, ਇਸ ਤੋਂ ਇਲਾਵਾ ਅਜੀਤ ਹੈ, ਜਗਬਾਣੀ ਹੈ, ਪੰਜਾਬੀ ਜਾਗਰਣ ਹੈ, ਪੰਜਾਬੀ ਟ੍ਰਿਬਿਊਨ ਵੀ ਹੈ ਤੇ ਇਸ ਤੋਂ ਇਲਾਵਾ ਕੁਝ ਹੋਰ ਨਿਊਜ਼ਪੇਪਰ। ਉਹਨਾਂ ਦੇ ਆਧਾਰ ਤੇ ਅੱਜ ਦਾ ਜਿਹੜਾ ਸੁਰਖੀਆਂ ਪ੍ਰੋਗਰਾਮ News Analysis ਅਸੀਂ ਪੇਸ਼ ਕਰਾਂਗੇ। ਤੇ ਜਦੋਂ ਅਸੀਂ ਪੇਸ਼ ਕਰਦੇ ਹਾਂ News Analysis, ਤਾਂ ਇਹਦੇ ਵਿੱਚ ਜਿਹੜਾ ਅਸੀਂ ਆਪਣਾ ਆਧਾਰ ਬਣਾਉਂਦੇ ਹਾਂ ਐਨਾਲਿਸਿਸ ਕਰਨ ਦਾ, ਉਹ ਤਿੰਨ ਪੁਆਇੰਟਸ ਰੱਖਦੇ ਹਾਂ। ਫਸਟ ਪੁਆਇੰਟ ਕੀ ਹੁੰਦਾ ਹੈ ਕਿ ਜੋ ਅਸੀਂ ਨਿਊਜ਼ ਸਿਲੈਕਟ ਕੀਤੀ ਹੈ, ਉਸ ਦਾ ਜਿਹੜਾ ਉਸ ਦੀ ਬੈਕਗ੍ਰਾਉਂਡ ਸਟੋਰੀ ਕੀ ਬਣਦੀ ਹੈ, ਇਹ ਮਤਲਬ ਸਾਡੇ ਕੋਲ ਨਿਊਜ਼ ਕਿਸ ਤਰ੍ਹਾਂ ਚੱਲਦੀ ਆ ਰਹੀ ਹੈ। ਸੈਕੰਡ ਪੁਆਇੰਟ ਉਹ ਹੁੰਦਾ ਕਿ ਨਿਊਜ਼ ਦੀ ਜੋ ਸਿਲੈਕਟਡ ਨਿਊਜ਼ ਆ, ਉਸ ਦੀ ਕਰੰਟ ਸਟੋਰੀ ਕੀ ਬਣਦੀ ਹੈ। ਥਰਡ ਹੈ ਕਿ ਸਿਲੈਕਟਡ ਨਿਊਜ਼ ਦਾ ਜਿਹੜਾ ਫਿਊਚਰ ਕੋਰਸ ਕੀ ਹੋ ਸਕਦਾ ਹੈ। ਸੋ ਪਿਆਰੇ ਦਰਸ਼ਕੋ, ਅੱਜ ਸੰਡੇ ਉਨੱਤੀ ਜੂਨ ਦੋ ਹਜ਼ਾਰ ਪੱਚੀ ਨੂੰ ਮੈਂ ਡਾਕਟਰ ਬਲਦੇਵ ਸਿੰਘ ਜੋ ਫਸਟ ਨਿਊਜ਼ ਲੈ ਰਿਹਾ ਦੋ ਨਿਊਜ਼ ਲਗਭਗ ਸਾਰੇ ਨਿਊਜ਼ਪੇਪਰਸ ਨੇ ਕਵਰ ਕੀਤੀ ਹੈ ਤੇ ਮੈਂ ਜਿਹੜਾ ਅੱਜ ਦਾ ਨਿਊਜ਼ ਲੈ ਰਿਹਾ ਹਾਂ, ਬੜੀ ਇੰਪੋਰਟੈਂਟ ਹੈ। ਸੋ ਇਹ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਹਾਂ। ਜਿਹੜੀ ਪਹਿਲੀ ਨਿਊਜ਼ ਅੱਜ ਅਸੀਂ ਲੈ ਰਹੇ ਹਾਂ, ਉਹ ਹੈ ਸਾਡੇ ਸਪੇਸ ਰਿਸਰਚ ਨਾਲ ਸੰਬੰਧਿਤ ਹੈ। ਸਪੇਸ ਰਿਸਰਚ ਦਾ ਮਤਲਬ ਕਿ ਸਾਡੇ ਪੁਲਾੜ ਵਿੱਚ ਜਦੋਂ ਅਸੀਂ ਜਾਂਦੇ ਹਾਂ, ਜਾਂ ਇਸ- ਜਿਸ ਤੋਂ ਸਾਨੂੰ ਬਹੁਤ ਸਾਰੇ ਬੈਨੀਫਿਟ ਮਿਲਦੇ ਹਨ, ਖਾਸ ਤੌਰ ਤੇ ਜਦੋਂ ਅਸੀਂ ਮੌਸਮ ਦੀ ਜਾਣਕਾਰੀ ਲੈਣੀ ਹੈ ਜਾਂ ਅਸੀਂ ਸਾਡੇ ਧਰਤੀ ਤੇ ਕੀ ਕਿਸ ਟਾਈਪ ਦਾ ਮਾਹੌਲ ਹੈ, ਕਿਸ ਟਾਈਪ ਦਾ ਜੋ ਘਟਨਾਵਾਂ ਘਟ ਰਹੀਆਂ, ਉਸ ਦਾ ਅਸੀਂ ਕੋਈ ਬੈਨੀਫਿਟ ਲੈਣਾ ਹੈ, ਤਾਂ ਸਪੇਸ ਰਿਸਰਚ ਸਾਨੂੰ ਬਹੁਤ ਜ਼ਿਆਦਾ ਫਾਇਦਾ ਕਰਦੀ ਹੈ। ਸੋ ਅੱਜ ਦੀ ਨਿਊਜ਼ ਲੱਗੀ ਜੀ, ਕੀ ਕਹਿ ਰਿਹਾ ਹੈ? ਪ੍ਰਧਾਨ ਮੰਤਰੀ ਵੱਲੋਂ ਅੰਤਰਰਾਸ਼ਟਰੀ ਪੁਲਾੜ ਸਟੇਸ਼ਨ ਤੇ ਸ਼ੁਭਾਂਸ਼ੂ ਸ਼ੁਕਲਾ ਨਾਲ ਗੱਲਬਾਤ। ਸ਼ੁਭਾਂਸ਼ੂ ਸ਼ੁਕਲਾ ਜੋ ਭਾਰਤ ਸਰਕਾਰ ਦੇ, ਸਾਡੇ ਦੇਸ਼ ਦੇ ਬਹੁਤ ਵੱਡੇ ਸਪੇਸ ਸਾਇੰਟਿਸਟ ਹਨ, ਉਹ ਸਪੇਸ ਵਿੱਚ ਜਾ ਚੁੱਕੇ ਹਨ ਤੇ ਉਹਨਾਂ ਦੇ ਨਾਲ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਗੱਲਬਾਤ ਕੀਤੀ ਹੈ। ਇਹ ਵੀ ਦੇਖੋ, ਅਜੀਬੋ ਗਰੀਬ ਗੱਲ ਹੈ। ਅਸੀਂ ਆਮ ਤੌਰ ਤੇ ਧਰਤੀ ਤੇ ਬੈਠੇ ਇੱਕ ਦੂਜੇ ਨਾਲ ਟੈਲੀਫੋਨ ਰਾਹੀਂ ਗੱਲਬਾਤ ਨਹੀਂ ਕਰ ਸਕਦੇ, ਅਸੀਂ ਲੈਟਰ ਰਾਹੀਂ ਗੱਲਬਾਤ ਨਹੀਂ ਕਰ ਸਕਦੇ, ਟੈਲੀਗ੍ਰਾਮ ਰਾਹੀਂ ਕਰਨੇ ਗੱਲਬਾਤ ਨਹੀਂ ਕਰ ਸਕਦੇ। ਹੁਣ ਉਹ ਜਗ੍ਹਾ ਜੋ ਧਰਤੀ ਦਾ ਬਿਲਕੁਲ ਕੱਟ ਆਫ ਹੈ, ਜਿਹਨੂੰ ਸਪੇਸ ਕਹਿੰਦੇ ਆ ਜਾਂ ਪੁਲਾੜ ਕਹਿੰਦੇ ਆ, ਉੱਥੇ ਵਿੱਚ ਵੀ ਸਾਇੰਸ ਨੇ ਇਹ ਸੰਭਵ ਕਰ ਦਿੱਤਾ ਕਿ ਅਸੀਂ ਸਪੇਸ ਵਿੱਚ ਬੈਠੇ ਸਾਇੰਟਿਸਟ ਨਾਲ ਗੱਲਬਾਤ ਕਰ ਸਕਦੇ ਹਾਂ।
ਸੋ ਇੱਥੇ ਕਹਿਣਾ ਬਣਦਾ ਹੈ ਕਿ ਸਾਡਾ ਜਿਹੜਾ ਦੇਸ਼ ਹੈ, ਸਾਇੰਸ ਦੇ ਫੀਲਡ ਵਿੱਚ ਕਾਫੀ ਤਰੱਕੀ ਕਰ ਰਿਹਾ, ਪੁਲਾੜ ਜਿਹੜਾ ਹੈ ਸਪੇਸ ਰਿਸਰਚ ਵਿੱਚ ਵੀ ਕਾਫੀ ਤਰੱਕੀ ਕਰ ਰਿਹਾ। ਕੋਈ ਸ਼ੱਕ ਨਹੀਂ, ਸਪੇਸ ਰਿਸਰਚ ਵਿੱਚ ਰਸ਼ੀਆ ਜਾਂ ਯੂ ਐਸ ਏ ਜਾਂ ਕੁਝ ਹੋਰ ਕੰਟਰੀ ਹਨ, ਫਰਾਂਸ ਵੀ ਹੈ, ਤੇ ਇਸ ਇਲਾਵਾ ਕੁਝ ਹੋਰ ਕੰਟਰੀ ਕਾਫੀ ਇਹ 'ਚ ਲੀਡਿੰਗ ਰੋਲ ਅਦਾ ਕਰਦੇ ਹਨ। ਪਰੰਤੂ ਜਿਹੜਾ ਸਾਡਾ ਭਾਰਤ ਦੇਸ਼ ਹੈ, ਉਸ ਨੇ ਵੀ ਕਾਫੀ ਅੱਗੇ ਬਹੁਤ ਜ਼ਿਆਦਾ ਵਧੀਆ ਸਟੈਪ ਲਏ ਹਨ, ਬਹੁਤ ਜ਼ਿਆਦਾ ਪ੍ਰੋਗਰੈਸ ਕੀਤੀ ਹੈ। ਸੋ ਅੱਜ ਦਾ ਜਿਹੜੀ ਨਿਊਜ਼ ਸ਼ੋਅ ਕਰਦੀ ਹੈ ਕਿ ਸਪੇਸ ਵਿੱਚ ਵੀ ਸਾਡੀ ਪ੍ਰੈਜ਼ੈਂਸ ਹੈ। ਅਸੀਂ ਆਪਣੀ ਪ੍ਰੈਜ਼ੈਂਸ ਨੂੰ, ਭਾਰਤ ਨੇ ਆਪਣੀ ਪ੍ਰੈਜ਼ੈਂਸ ਨੂੰ ਬਿਲਕੁਲ ਸ਼ੋਅ ਕਰ ਦਿੱਤਾ, ਉੱਥੇ ਮੋਹਰ ਲਾ ਦਿੱਤੀ ਕਿ ਜਿੱਥੇ ਸਪੇਸ ਵਿੱਚ ਬਾਕੀ ਕੰਟਰੀ ਹਨ, ਉੱਥੇ ਭਾਰਤ ਵੀ ਹਾਜ਼ਰ ਹੈ। ਸੋ ਇਹ ਪਹਿਲੀ ਨਿਊਜ਼ ਸਾਡੇ ਦੇਸ਼ ਲਈ, ਸਾਡੀ ਸਪੇਸ ਲਈ, ਸਾਡੀ ਸਾਇੰਸ ਲਈ, ਸਾਡੇ ਦੇ ਦੇਸ਼ ਦੇ ਸਾਇੰਟਿਸਟਾਂ ਸਪੇਸ ਦੇ, ਉਹਨਾਂ ਲਈ ਕਾਫੀ ਵੱਡੀ ਇੰਪੋਰਟੈਂਟ ਨਿਊਜ਼ ਹੈ। ਉਹਨਾਂ ਲਈ ਉਹ ਵਧਾਈ ਦੇ ਪਾਤਰ ਵੀ ਹਨ ਕਿ ਅਸੀਂ ਇਸ ਤਰ੍ਹਾਂ ਦਾ ਸਾਰਾ ਕੰਮ ਕਰ ਰਹੇ ਹਾਂ। ਪਿਆਰੇ ਦਰਸ਼ਕ, ਇਸ ਵਾਰ ਜਿਹੜੀ ਮੈਂ ਅਗਲੀ ਖਬਰ ਲੈ ਰਿਹਾ, ਇੰਟਰਨੈਸ਼ਨਲ ਨਿਊਜ਼ ਹੈ। ਭਾਰਤ ਤੇ ਪਾਕਿਸਤਾਨ ਦਾ ਜਿਹੜਾ ਮਸਲਾ ਚੱਲਦਾ ਆ ਰਿਹਾ, ਸ਼ਾਇਦ ਯਾਦ ਹੋਣਾ, ਅਪ੍ਰੈਲ ਵਿੱਚ ਪਹਿਲਗਾਮ ਵਿੱਚ ਬਹੁਤ ਵੱਡਾ ਅਟੈਕ ਹੋਇਆ ਸੀ, ਜਿਹਦੇ ਵਿੱਚ ਲਗਭਗ ਤੀਹ ਵਿਅਕਤੀ ਇੰਡੀਆ ਦੇ ਮਾਰੇ ਗਏ ਸਨ, ਉਹ 'ਚ ਟੂਰਿਸਟ ਵੀ ਸਨ। ਬਾਅਦ ਵਿੱਚ ਇੰਡੀਆ ਨੇ ਕਾਊਂਟਰ ਅਟੈਕ ਵੀ ਕੀਤਾ ਮਈ ਦੇ ਵਿੱਚ, ਜਿਸ ਨੂੰ ਕਿਹਾ ਗਿਆ ਸੀ ਆਪਰੇਸ਼ਨ ਸਿੰਦੂਰ। ਪਰੰਤੂ ਜਦੋਂ ਇਹ ਪਹਿਲਗਾਮ ਵਿੱਚ ਅਟੈਕ ਹੋਇਆ, ਅੱਤਵਾਦੀ ਹਮਲਾ ਸੀ, ਟੈਰਰਿਸਟ ਅਟੈਕ ਸੀ, ਜਿਸ ਤੀਹ ਬੰਦਿਆਂ ਤੋਂ ਜ਼ਿਆਦਾ ਲੋਕਾਂ ਦੀ ਮੌਤ ਹੋ ਗਈ ਸੀ, ਤਾਂ ਜਿਹੜਾ ਸਿੰਧੂ ਜਲ ਸਮਝੌਤਾ ਹੈ, ਸਿੰਧੂ ਜਿਹੜਾ ਵਾਟਰ ਐਗਰੀਮੈਂਟ ਹੈ, ਉਹ ਭਾਰਤ ਸਰਕਾਰ ਨੇ ਕੈਂਸਲ ਕਰ ਦਿੱਤਾ ਸੀ। ਤੁਹਾਨੂੰ ਪਤਾ ਹੋਣਾ, ਜਿਹੜੇ ਸਾਡੇ ਦਰਿਆ ਹਨ, ਪੰਜਾਬ ਦੀ ਪੰਜ ਦਰਿਆਵਾਂ ਦੀ ਧਰਤੀ ਹੈ, ਪੰਜਾਬ ਦਾ ਹਿੱਸਾ ਸਾਡੇ ਭਾਰਤ ਵਿੱਚ ਵੀ ਹੈ, ਪੰਜਾਬ ਦਾ ਹਿੱਸਾ ਪਾਕਿਸਤਾਨ ਵਿੱਚ ਵੀ ਹੈ। ਦੋਨਾਂ ਸਟੇਟ, ਉਹਨਾਂ ਦਾ ਨਾਮ ਪੰਜਾਬ ਹੈ, ਪੰਜਾਬ ਨਾਲ ਪੰਜ ਦਰਿਆ, ਪੰਜ ਆਬ। ਸੋ ਜਿਹੜੇ ਪੰਜ ਪੰਜਾਬ ਹੈ ਜਾਂ ਪੰਜ ਦਰਿਆ ਨੇ, ਬਹੁਤ ਸਾਰੇ ਟਾਈਮ ਤੇ ਸਾਡੇ ਝਗੜੇ ਦਾ ਕਾਰਨ ਵੀ ਬਣਦੇ ਹਨ, ਦੇਸ਼ਾਂ ਵਿੱਚ ਵੀ, ਸਾਡੇ ਆਪਣੇ ਦੇਸ਼ ਵਿੱਚ, ਭਾਰਤ ਤੇ ਪਾਕਿਸਤਾਨ ਵਿੱਚ ਵੀ ਤੇ ਸਾਡੇ ਭਾਰਤ ਵਿੱਚ ਵੀ। ਜਿਵੇਂ ਹਰਿਆਣਾ ਵੀ ਡਿਮਾਂਡ ਕਰਦਾ ਕਿ ਪੰਜਾਬ ਸਾਨੂੰ ਪਾਣੀ ਦੇਵੇ, ਰਾਜਸਥਾਨ ਵੀ ਡਿਮਾਂਡ ਕਰਦਾ, ਹਿਮਾਚਲ ਵੀ ਡਿਮਾਂਡ ਕਰਦਾ। ਇੱਥੇ ਵੀ ਬਹੁਤ ਸਾਰੇ ਮਾਮਲੇ ਸੁਪਰੀਮ ਕੋਰਟ 'ਚ ਲੰਬਿਤ ਹਨ। ਹੁਣ ਜਿਹੜੀ ਗੱਲ ਹੋ ਰਹੀ ਆ, ਸ਼ਾਇਦ ਯਾਦ ਹੋਣਾ, ਜਦੋਂ ਇਹ ਪਹਿਲਗਾਮ ਦਾ ਅਟੈਕ ਹੋਇਆ ਤਾਂ ਭਾਰਤ ਨੇ ਸਿੰਧੂ ਜਲ ਸਮਝੌਤਾ ਜਿਹੜਾ ਰੱਦ ਕਰਕੇ ਪਾਣੀ ਦਾ ਜਿਹੜਾ ਫਲੋ ਹੈ, ਉਹ ਪਾਕਿਸਤਾਨ ਜਾਣ ਤੋਂ ਰੋਕ ਦਿੱਤਾ ਸੀ, ਰੁਕਾਵਟ ਲਾ ਦਿੱਤੀ ਸੀ। ਹੁਣ ਉਸ ਬਾਅਦ ਕੀ ਹੋਇਆ? ਅੱਜ ਦੀ ਲੇਟੈਸਟ ਖਬਰ ਕੀ ਹੈ? ਕੌਮਾਂਤਰੀ ਅਦਾਲਤ ਨੇ ਸਿੰਧੂ ਜਲ ਸੰਧੀ ਤੇ ਪਾਕ ਦੇ ਹੱਕ ਵਿੱਚ ਸੁਣਾਇਆ ਫੈਸਲਾ। ਇੰਟਰਨੈਸ਼ਨਲ ਕੋਰਟ ਆਫ ਜਸਟਿਸ ਕਹਿੰਦੇ ਆ, ਜਿਸ ਦੀ ਜਿਸ ਦਾ ਜਿਹੜਾ ਹੈੱਡ ਆਫਿਸ ਹੈ, ਉਹ ਹੇਗ ਵਿੱਚ ਹੈ, ਫੋਰਨ ਕੰਟਰੀ ਹੈ, ਉੱਥੇ ਹੈ।
ਜੋ ਮੈਨੂੰ ਮੈਂ ਸਮਝਦਾ ਉਹ ਸਾਡਾ ਆਸਟ੍ਰੇਲੀਆ ਜਾਂ ਹੰਗਰੀ ਦੀ ਜਿਹੜੀ ਇੱਕ ਸਾਡਾ ਸ਼ਹਿਰ ਹੈ, ਉੱਥੇ ਉਹਦਾ ਹੈੱਡ ਆਫਿਸ ਹੈ ਜਿਹੜਾ ਇੰਟਰਨੈਸ਼ਨਲ ਕੋਰਟ ਆਫ ਜਸਟਿਸ ਦਾ, ਉੱਥੇ ਪਾਕਿਸਤਾਨ ਨੇ ਆਪਣਾ ਕੇਸ ਕਰ ਦਿੱਤਾ। ਜਿਵੇਂ ਅਸੀਂ ਸਾਡੀ ਹਾਈਐਸਟ ਅਦਾਲਤ ਸਾਡੀ ਜਿਹੜੀ ਹੈ ਸੁਪਰੀਮ ਕੋਰਟ ਹੈ, ਤੇ ਇੰਟਰਨੈਸ਼ਨਲ ਕੋਰਟ ਕੋਲ ਜਦੋਂ ਉਹਨਾਂ ਨੇ ਆਪਣਾ ਕੇਸ ਲਾਇਆ ਤਾਂ ਉੱਥੇ ਇਹ ਬੜੀ ਹੈਰਾਨੀਜਨਕ ਗੱਲ ਹੈ ਕਿ ਇਸ ਕੋਰਟ ਨੇ ਫੈਸਲਾ ਪਾਕਿਸਤਾਨ ਦੇ ਹੱਕ ਵਿੱਚ ਕਰ ਦਿੱਤਾ ਹੈ। ਇਹਦੇ ਕੁਝ ਹੋਰ ਵੀ ਨਿਊਜ਼ ਦੇ ਪਾਰਟ ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਹਾਂ। ਸ਼ਾਹਬਾਜ਼ ਸ਼ਰੀਫ ਨੇ ਫੈਸਲੇ ਨੂੰ ਦੱਸਿਆ ਵੱਡੀ ਕੂਟਨੀਤਿਕ ਕੂਟਨੀਤਿਕ ਪ੍ਰਾਪਤੀ। ਕੂਟਨੀਤਿਕ ਮੀਨਸ, ਕੂਟਨੀਤਿਕ ਦਾ ਮਤਲਬ ਹੈ ਡਿਪਲੋਮੈਟਿਕ, ਬਹੁਤ ਵੱਡੀ ਪ੍ਰਾਪਤੀ ਹੈ। ਸ਼ਾਹਬਾਜ਼ ਸ਼ਰੀਫ ਕੌਣ ਹਨ? ਉਹ ਹੈ ਪਾਕਿਸਤਾਨ ਦੇ ਪ੍ਰਾਈਮ ਮਿਨਿਸਟਰ। ਭਾਰਤ ਨੇ ਅਖੌਤੀ ਸਾਲਸੀ ਅਦਾਲਤ ਦੀ ਵੈਧਤਾ ਨੂੰ ਸਵੀਕਾਰ ਕਰਨ ਤੋਂ ਕੀਤਾ ਇਨਕਾਰ। ਭਾਰਤ ਨੇ ਕਹਿਤਾ ਜੋ ਇੰਟਰਨੈਸ਼ਨਲ ਕੋਰਟ ਆਫ ਜਸਟਿਸ ਨੇ ਫੈਸਲਾ ਕੀਤਾ ਹੈ, ਸਿੰਧੂ ਜਲ ਜਿਹੜਾ ਸਮਝੌਤਾ ਸੀ, ਵਾਟਰ ਐਗਰੀਮੈਂਟ ਸੀ, ਜਿਹੜਾ ਭਾਰਤ ਨੇ ਰਿਜੈਕਟ ਕਰ ਦਿੱਤਾ ਸੀ, ਉਸ ਨੂੰ ਕੈਂਸਲ ਕਰ ਦਿੱਤਾ ਸੀ, ਉਸ ਨੂੰ ਰੱਦ ਕਰ ਦਿੱਤਾ ਸੀ, ਉਹ ਕਹਿੰਦੇ ਅਸੀਂ ਇੰਟਰਨੈਸ਼ਨਲ ਕੋਰਟ ਦਾ ਫੈਸਲਾ ਭਾਰਤ ਕਰੇ ਨਹੀਂ ਮੰਨਦੇ, ਉਸ ਨੂੰ ਅਸੀਂ ਵੈਲਿਡ ਨਹੀਂ ਮੰਨਦੇ। ਸੋ ਇਹ ਬੜਾ ਵਿਵਾਦ ਵਾਲਾ ਵਿਸ਼ਾ ਹੋਏਗਾ। ਇਹਦੇ ਬਾਰੇ ਅਸੀਂ ਅੱਗੇ ਚੱਲ ਕੇ ਦੇਖਾਂਗੇ ਸਾਡਾ ਫਿਊਚਰ ਕੀ ਕਹਿੰਦਾ, ਸਾਡੇ ਸਮਾਂ ਕੀ ਕਹਿੰਦਾ ਹੈ। ਸੋ ਪਿਆਰੇ ਦਰਸ਼ਕੋ, ਇਸ ਤੋਂ ਬਾਅਦ ਮੈਂ ਇੱਕ ਹੋਰ ਇੰਪੋਰਟੈਂਟ ਖਬਰ ਲੈ ਰਿਹਾ, ਜਿਹੜਾ ਅੱਜ ਕੱਲ੍ਹ ਸਾਡੇ ਕੋਲੇ ਕਾਫੀ ਵੱਡੀ ਪਿਛਲੇ ਲਗਭਗ ਚਾਰ ਜਾਂ ਪੰਜ ਦਿਨਾਂ ਤੋਂ ਸਾਰੇ ਪ੍ਰਿੰਟ ਮੀਡੀਆ, ਸਾਡਾ ਸਾਡਾ ਸੋਸ਼ਲ ਮੀਡੀਆ ਤੇ ਇਲੈਕਟ੍ਰੋਨਿਕ ਮੀਡੀਆ 'ਚ ਬਹੁਤ ਜਿਸ ਤਰ੍ਹਾਂ ਫਲੱਡ ਆ ਜਾਂਦਾ ਉਸ ਤਰ੍ਹਾਂ ਛਾਈ ਹੋਈ ਹੈ। ਉਹ ਹੈ ਸਾਡੇ ਕੋਲੇ ਬਹੁਤ ਵੱਡੀ ਨਿਊਜ਼, ਬਿਕਰਮਜੀਤ ਸਿੰਘ ਮਜੀਠੀਆ। ਮਜੀਠੀਆ ਜਿਹੜੇ ਅਕਾਲੀ ਦਲ ਦੇ ਮਿਨਿਸਟਰ ਵੀ ਰਹੇ ਹਨ, ਬੜੇ ਇੰਪੋਰਟੈਂਟ ਲੀਡਰ ਹਨ ਅਕਾਲੀ ਦਲ ਦੇ, ਚਾਹੇ ਅਸੀਂ ਨਹੀਂ ਮੰਨਦੇ ਉਸ ਨੂੰ, ਸਮਾਜ ਨਹੀਂ ਮੰਨਦਾ, ਕਿਉਂਕਿ ਉਹਨਾਂ ਦਾ ਨਾਮ ਅਜਿਹੇ ਵਿਅਕਤੀ ਵਿੱਚ ਸ਼ਾਮਲ ਹੈ ਜਿਨ੍ਹਾਂ ਨੇ ਦੇਸ਼ ਵਿੱਚ ਸਕੈਮ ਕੀਤੇ ਹਨ। ਜਿਹੜਾ ਚਿੱਟਾ ਹੈ, ਹੈਰੋਇਨ ਹੈ ਜਾਂ ਹੋਰ ਨਸ਼ਿਆਂ ਦੀ ਜਿਹੜੀ ਸਮਗਲਿੰਗ ਆ, ਉਸ ਨੂੰ ਬਹੁਤ ਵੱਡੇ ਪੱਧਰ ਤੇ ਅੱਗੇ ਲੈ ਕੇ ਗਏ ਹਨ। ਸਾਡੇ ਪੰਜਾਬ ਵਿੱਚ ਚਿੱਟੇ ਦੀ ਸਮਗਲਿੰਗ, ਚਿੱਟੇ ਦੀ ਕੰਜੰਪਸ਼ਨ ਬਹੁਤ ਵੱਡਾ ਇਸ਼ੂ ਹੈ। ਡੇਲੀ ਕਿੰਨੇ ਹਜ਼ਾਰਾਂ ਨੌਜਵਾਨ ਸਾਡੇ ਦੇਸ਼ ਵਿੱਚ ਮਰ ਰਹੇ ਹਨ, ਬਿਮਾਰ ਹੋ ਰਹੇ ਹਨ, ਬਹੁਤ ਵੱਡਾ ਇਸ਼ੂ ਹੈ। ਸੋ ਇਹਦੇ ਸੰਬੰਧ ਵਿੱਚ ਬਿਕਰਮਜੀਤ ਸਿੰਘ ਮਜੀਠੀਆ ਦਾ ਨਾਮ ਵੀ ਹੁੰਦਾ ਹੈ। ਸੋ ਉਹਦੇ ਸੰਬੰਧ ਵਿੱਚ ਮੇਰੇ ਕੋਲ ਨਿਊਜ਼ ਲੱਗੀ ਹੈ, ਮਜੀਠੀਆ ਮਾਮਲਾ ਹੈ ਸਾਡੇ ਕੋਲ, ਇਹਦਾ ਇਹਨਾਂ ਨੇ ਟਾਈਟਲ ਦਿੱਤਾ ਹੈ ਅਜੀਤ ਨੇ। E D, E D means Enforcement Department, ਜਿਹੜਾ ਕਾਨੂੰਨ ਲਾਗੂ ਕਰਦਾ ਕੰਮ ਕਰਦਾ ਸਾਡੇ ਕੋਲੇ ਪੰਜਾਬ ਵਿੱਚ। ਈਡੀ ਦੇ ਸਾਬਕਾ ਡਿਪਟੀ ਡਾਇਰੈਕਟਰ ਨਿਰੰਜਨ ਸਿੰਘ ਨੇ ਵਿਜੀਲੈਂਸ ਕੋਲ ਦਰਜ ਕਰਵਾਏ ਬਿਆਨ। ਨਿਰੰਜਨ ਸਿੰਘ ਦਾ ਜਿਹੜਾ ਨਾਂ ਉਦੋਂ ਕਾਫੀ ਛਾ ਗਿਆ ਸੀ, ਲਗਭਗ ਅੱਜ ਤੋਂ ਪੰਜ ਸਾਲ ਪਹਿਲਾਂ, ਜਦੋਂ ਪਹਿਲਾਂ ਬਿਕਰਮਜੀਤ ਸਿੰਘ ਮਜੀਠੀਆ ਦੇ ਖਿਲਾਫ ਪਹਿਲਾਂ ਵੀ ਕੇਸ ਆਇਆ ਸੀ, ਪਰੰਤੂ ਉਹ ਕੇਸ ਰਫਾ ਦਫਾ ਹੋ ਗਿਆ। ਉਹਦਾ ਕਾਰਨ ਇਹ ਸੀ ਕਿ ਪਹਿਲਾਂ ਤਾਂ ਅਕਾਲੀ ਸਰਕਾਰ ਰਹੀ ਦਸ ਸਾਲ, ਬਾਅਦ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਕਾਂਗਰਸ ਦੀ ਆਈ ਤੇ ਉਹ ਬਿਲਕੁਲ ਨਾਨ ਫੰਕਸ਼ਨਲ ਸਰਕਾਰ ਸੀ। ਉਹਨਾਂ ਨੇ ਜੋ ਕੁਤਾਹੀਆਂ ਹੋਈਆਂ, ਜੋ ਵੀ ਕ੍ਰਾਈਮ ਹੋਏ ਹਨ ਅਕਾਲੀ ਗਵਰਨਮੈਂਟ ਦੇ ਦੌਰਾਨ, ਉਸ ਦਾ ਕੋਈ ਪ੍ਰੋਪਰ ਉਸ ਦੀ ਕੋਈ ਉਸ ਨੂੰ ਪ੍ਰੋਪਰ ਕੋਈ ਉਹਦੀ ਇਨਕੁਆਇਰੀ ਨਹੀਂ ਕੀਤੀ, ਨਾ ਹੀ ਕਿਸੇ ਨੂੰ ਸਜ਼ਾ ਦਿੱਤੀ। ਸਭ ਤੋਂ ਵੱਡਾ ਤਾਂ ਮਸਲਾ ਮੈਂ ਸਮਝਦਾ ਸ਼ਾਇਦ ਤੁਸੀਂ ਜਾਣਦੇ ਹੋ ਅੱਜ ਵੀ, ਉਹ ਹੈ ਬੇਅਦਬੀ ਦਾ ਮਸਲਾ, ਸਿੱਖ ਧਰਮ ਦੀ ਬੇਅਦਬੀ, ਗੁਰੂ ਗ੍ਰੰਥ ਸਾਹਿਬ ਬੇਅਦਬੀ ਦਾ ਮਸਲਾ, ਤੇ ਜਿਹੜਾ ਅਮਰਿੰਦਰ ਸਿੰਘ, ਕੈਪਟਨ ਅਮਰਿੰਦਰ ਸਿੰਘ ਕੱਖ ਨਹੀਂ ਕਰ ਸਕਿਆ, ਅਖੀਰ ਤੇ ਅਸਤੀਫਾ ਦੇ ਕੇ ਭੱਜ ਗਿਆ। ਉਹ ਕਹਿੰਦਾ ਮੇਰੇ ਵੱਸ ਦਾ ਰੋਗ ਨਹੀਂ ਹੈਗਾ। ਹੁਣ ਜਿਹੜੀ ਮੈਂ ਅੱਜ ਦੀ ਖਬਰ ਤੇ ਫੇਰ ਆਉਂਦਾ ਹਾਂ, ਬੜੀ ਇੰਪੋਰਟੈਂਟ ਹੈ। ਈਡੀ ਦੇ ਸਾਬਕਾ ਡਿਪਟੀ ਡਾਇਰੈਕਟਰ ਨਿਰੰਜਨ ਸਿੰਘ ਨੇ ਵਿਜੀਲੈਂਸ ਕੋਲੇ ਆਪਣੇ ਬਿਆਨ ਤੱਕ ਦਰਜ ਕਰਵਾਇਆ। ਉਹਨੇ ਵੀ ਇਨਕੁਆਇਰੀ ਕੀਤੀ ਸੀ ਅੱਜ ਤੋਂ ਕੁਝ ਸਾਲ ਪਹਿਲਾਂ, ਚਾਰ ਪੰਜ ਸਾਲ ਪਹਿਲਾਂ, ਬਿਕਰਮਜੀਤ ਸਿੰਘ ਮਜੀਠੀਆ ਦੇ ਖਿਲਾਫ, ਜਿਸ ਦਾ ਬਹੁਤ ਵੱਡਾ ਮੈਂ ਸਮਝਦਾ ਜਿਹਦੇ ਖਿਲਾਫ ਇਹ ਮਤਲਬ ਇੱਕ ਟਾਈਪ ਦਾ ਅਸੀਂ ਕਹਿ ਸਕਦੇ ਹਾਂ, ਮੰਨਦੇ ਹਾਂ ਕਿ ਉਸਨੇ ਬਹੁਤ ਵੱਡਾ ਖਰਾਬੀ ਕੀਤੀ, ਕਾਨੂੰਨ ਦੀ ਭੰਨਤੋੜ ਕੀਤੀ ਹੈ, ਜਿਹੜੇ ਨਸ਼ੇ ਹਨ ਉਹਨਾਂ ਦੀ ਸਮਗਲਿੰਗ ਕੀਤੀ ਹੈ ਤੇ ਕਰਵਾਈ ਹੈ, ਤੇ ਇਸ ਤੋਂ ਇਲਾਵਾ ਬਹੁਤ ਵੱਡੇ ਪੱਧਰ ਤੇ ਉਸਨੇ ਫੋਰਨ ਕਰੰਸੀ ਜਾਂ ਇੱਥੋਂ ਦੀ ਕਰੰਸੀ ਦਾ ਬਹੁਤ ਜ਼ਿਆਦਾ ਇਕੱਤਰ ਕੀਤੀ ਹੈ। ਇਸ ਇਸ ਸਮੇਂ ਜਿਹੜਾ ਬਿਕਰਮਜੀਤ ਸਿੰਘ ਮਜੀਠੀਆ, ਮੈਂ ਦੱਸਣਾ ਤੁਹਾਨੂੰ, ਮੈਂ ਦੱਸਿਆ ਤੁਹਾਨੂੰ, ਪਿਛਲੇ ਚਾਰ ਪੰਜ ਪੰਜ ਦਿਨਾਂ ਤੋਂ ਉਹ ਅਰੈਸਟ ਕੀਤੀ ਹੋਈ ਹੈ, ਵਿਜੀਲੈਂਸ ਵਿਭਾਗ ਨੇ ਉਹਨਾਂ ਨੂੰ ਅਰੈਸਟ ਕੀਤਾ ਹੈ। ਉਹਨਾਂ ਦਾ ਕਾਰਨ ਕੀ ਦੱਸਿਆ ਐਟ ਪ੍ਰੈਜ਼ੈਂਟ ਕੀ ਹੈ? ਜੇ ਨੋਨ ਸੋਰਸ ਆਫ ਇਨਕਮ ਹਨ, ਉਹ ਸੋਰਸ ਆਫ ਇਨਕਮ ਜਿਹੜੇ ਪੰਜਾਬ ਸਰਕਾਰ ਨੂੰ ਨੋਨ ਹਨ ਕਿ ਇਹਦੀ ਪੈਨਸ਼ਨ ਆਉਂਦੀ ਜਾਂ ਹੋਰ ਕੋਈ ਨੋਨ ਸੋਰਸ ਹਨ, ਉਸ ਤੋਂ ਇਲਾਵਾ ਵੀ ਉਹਦੇ ਕੋਲੇ ਇਨਕਮ ਦੇ ਸੋਰਸ ਹਨ, ਜਿਹਦੇ ਵਿੱਚ ਪੰਜ ਸੌ ਚਾਲੀ ਕਰੋੜ ਦਾ ਬਹੁਤ ਵੱਡਾ ਮਸਲਾ ਆ ਰਿਹਾ ਕਿ ਪੰਜ ਸੌ ਚਾਲੀ ਕਰੋੜ ਦੀ ਉਹ ਜਿਹੜੀ ਪ੍ਰਾਪਰਟੀ ਆਈ ਹੈ, ਰੁਪਏ ਆਏ ਹਨ, ਕਿੱਥੋਂ ਆਏ ਹਨ? ਇਸੇ ਕਰਕੇ ਉਸ ਨੂੰ ਜਿਹੜੇ ਜੋ ਜਾਣੇ ਹੋਏ ਸੋਰਸ ਹੈ ਇਨਕਮ ਤੋਂ, ਉਸ ਤੋਂ ਜ਼ਿਆਦਾ ਇਨਕਮ ਰੱਖਣ ਦੇ ਗਰਾਊਂਡ ਤੇ ਕੁਝ ਦਿਨ ਪਹਿਲਾਂ ਬਿਕਰਮਜੀਤ ਸਿੰਘ ਮਜੀਠੀਆ ਵਿਜੀਲੈਂਸ ਵਿਭਾਗ ਨੇ ਅਰੈਸਟ ਕੀਤਾ ਸੀ। ਬਹੁਤ ਵੱਡਾ ਮਸਲਾ ਸਾਰੇ ਅਖਬਾਰਾਂ 'ਚ ਛਾਇਆ ਹੋਇਆ, ਕੱਲ੍ਹ ਤੱਕ ਵੀ ਛਾਇਆ, ਅੱਜ ਵੀ ਛਾਇਆ ਹੋਇਆ। Electronic media, print media, social media ਉਸ ਲਗਾਤਾਰ ਉਸਦੇ ਮੈਂ ਸਮਝਦਾ ਬਹੁਤ ਵੱਡੇ ਵੀਡੀਓ ਪ੍ਰੋਗਰਾਮ ਤਿਆਰ ਕਰ ਰਹੇ, ਬੜੀ ਤੇ ਬਹੁਤ ਜ਼ਿਆਦਾ ਇਹ ਤੇ ਮੈਂ ਸਮਝਦਾ ਵੀ ਕਾਫੀ ਜ਼ਿਆਦਾ ਇਹ ਤੇ ਵਿਚਾਰ ਵਟਾਂਦਰਾ ਹੋ ਰਿਹਾ ਹੈ। ਹੁਣ ਜਿਹੜਾ ਬਿਕਰਮਜੀਤ ਸਿੰਘ ਮਜੀਠੀਆ, ਜਿਹੜਾ ਕਿ ਅਕਾਲੀ ਦਲ ਦਾ ਕਾਫੀ ਵੱਡਾ ਲੀਡਰ ਮੰਨਿਆ ਜਾਂਦਾ, ਇਹਦੇ ਨਾਲ ਅਕਾਲੀ ਦਲ ਬਹੁਤ ਵੱਡੀ ਸੈਟਬੈਕ ਲੱਗੀ, ਬੜਾ ਧੱਕਾ ਲੱਗਿਆ। ਅਕਾਲੀ ਦਲ ਲਗਾਤਾਰ ਧੱਕੇ ਤੇ ਧੱਕਾ ਬਣਿਆ।
ਰੀਸੈਂਟਲੀ ਜਿਹੜੇ ਲੁਧਿਆਣਾ ਇਲੈਕਸ਼ਨ ਹੋਏ ਸਨ, ਮਿਡ ਟਰਮ ਪੋਲ ਹੋਈ ਸੀ ਲੁਧਿਆਣਾ ਵੈਸਟ ਜਿਹੜੀ ਐਮਐਲਏ ਦੀ ਇਲੈਕਸ਼ਨ ਸੀ, ਉਹ 'ਚ ਵੀ ਅਕਾਲੀ ਦਲ ਹਾਰਿਆ ਹੈ। ਤੇ ਜਦੋਂ ਦੋ ਹਜ਼ਾਰ ਬਾਈ ਵਿੱਚ ਪੰਜਾਬ ਅਸੈਂਬਲੀ ਦੇ ਇਲੈਕਸ਼ਨ, ਉਹ 'ਚ ਵੀ ਅਕਾਲੀ ਦਲ ਹਾਰਿਆ ਹੈ। ਸੋ ਇਸ ਤੋਂ ਇਲਾਵਾ ਜਿਹੜਾ ਅਕਾਲ ਤਖਤ ਦੇ ਮਸਲੇ ਹਨ, ਐਸਜੀਪੀਸੀ ਮਸਲੇ ਹਨ, ਉਹ 'ਚ ਵੀ ਅਕਾਲੀ ਦਲ ਨੂੰ ਆਪਣੇ ਮੂੰਹ ਦੀ ਖਾਣੀ ਪੈ ਰਹੀ ਹੈ। ਅਕਾਲੀ ਦਲ ਲਗਾਤਾਰ, ਮੈਂ ਸਮਝਦਾ, ਸੈਟਬੈਕ ਖਾ ਰਿਹਾ। ਉਹ ਲੋਕਾਂ ਦੀ ਜੋ ਉਹਨਾਂ ਦੀ ਹਰਮਨ ਪਿਆਰਾ ਉਹਨਾਂ ਦਾ ਸੀਗਾ ਇਹ ਦਲ, ਅੱਜ ਲੋਕ ਉਸ ਨੂੰ ਇਹ ਕਹਿੰਦੇ ਹਨ ਕਿ ਅਕਾਲੀ ਦਲ ਨੇ ਸਾਰਾ ਜਿਹੜਾ ਵਿਗਾੜ ਪਾਇਆ ਹੈ, ਸਾਰਾ ਜੋ ਕਰਪਸ਼ਨ ਹੋਈ ਹੈ, ਜੋ ਸਕੈਮ ਹੋਈ ਹਨ, ਧਰਮ ਵਿੱਚ ਸਕੈਮ ਹੋਏ ਹਨ, ਐਸਜੀਪੀਸੀ ਜੋ ਸਕੈਮ ਹੋਏ ਹਨ, ਜੋ ਕੁਝ ਵੀ ਕਿਤੇ ਵੀ ਸਕੈਮ, ਉਹਦਾ ਸਾਰਾ ਜ਼ਿੰਮੇਵਾਰ ਅਕਾਲੀ ਦਲ ਠਹਿਰਾ ਰਿਹਾ ਪੰਜਾਬ ਦਾ ਕੱਲਾ ਕੱਲਾ ਵਿਅਕਤੀ। ਤੇ ਉਸ ਬਾਅਦ ਕਾਂਗਰਸ ਨੂੰ ਵੀ ਠਹਿਰਾ ਰਿਹਾ ਤੇ ਉਸ ਬਾਅਦ ਭਾਰਤੀ ਜਨਤਾ ਪਾਰਟੀ ਵੀ ਹੈ। ਇੱਥੇ ਅਸੀਂ ਅਕਾਲੀ ਦਲ ਦੀ ਗੱਲ ਕਰ ਰਹੇ ਹਾਂ। ਸੋ ਪਿਆਰੇ ਦਰਸ਼ਕੋ, ਜਿਹੜਾ ਗੁਰੂ ਨਾਨਕ ਦੀ ਧਰਤੀ ਤੇ ਨਸ਼ਿਆਂ ਦਾ ਪ੍ਰਚਲਨ ਨਹੀਂ ਹੋਣਾ ਚਾਹੀਦਾ ਤੇ ਪਰੰਤੂ ਹੈ। ਤੇ ਮੈਂ ਸਮਝਦਾ ਸਾਡਾ ਪੰਜਾਬ ਸਭ ਤੋਂ ਜ਼ਿਆਦਾ ਦੇਸ਼, ਸਾਡਾ ਭਾਰਤ ਸਭ ਤੋਂ ਜ਼ਿਆਦਾ ਧਾਰਮਿਕ ਮੰਨਿਆ ਜਾਂਦਾ ਹੈ, ਸਭ ਤੋਂ ਜ਼ਿਆਦਾ ਧਾਰਮਿਕ ਹੈ। ਇੱਥੇ ਹੀ ਸਭ ਤੋਂ ਜ਼ਿਆਦਾ ਕ੍ਰਾਈਮ ਹੁੰਦੇ ਹਨ। ਤੇ ਜਿਹੜੇ ਦੇਸ਼ ਕਿਸੇ ਧਰਮ ਨੂੰ ਨਹੀਂ ਮੰਨਦੇ, ਨਾਸਤਿਕ ਹਨ, ਉੱਥੇ ਮੈਂ ਬਹੁਤ ਸਟੱਡੀ ਕੀਤੀ, ਮੈਂ ਪੜ੍ਹਿਆ ਇੱਥੇ, ਉੱਥੇ ਇਸ ਸਾਈਡ ਕ੍ਰਾਈਮ ਨਹੀਂ, ਉੱਥੇ ਸਕੈਮ ਨਹੀਂ ਹੁੰਦੇ, ਰਿਸ਼ਵਤਖੋਰੀ ਨਹੀਂ ਹੈ ਉੱਥੇ, ਉੱਥੇ ਨਸ਼ੇ ਦੀ ਤਸਕਰੀ ਨਹੀਂ ਹੈ, ਲੋਕ ਉੱਥੇ ਨਸ਼ਾ ਨਹੀਂ ਕਰਦੇ। ਦੋ ਕੰਟਰੀ ਅਸੀਂ ਐਗਜ਼ਾਮਪਲ ਦੇ ਸਕਦੇ ਹਾਂ, ਸਿੰਗਾਪੁਰ ਤੇ ਨਿਊਜ਼ੀਲੈਂਡ। ਇੱਥੇ ਇਸ ਇਸ ਤਰ੍ਹਾਂ ਦਾ ਕੁਛ ਨਹੀਂ ਹੈ। ਉਹ ਕੰਟਰੀ ਵੀ ਨਾਸਤਿਕ ਕੰਟਰੀ ਮੰਨਿਆ ਜਾਂਦਾ, ਜਿਹੜਾ ਧਰਮ ਵਿਸ਼ਵਾਸ ਨਹੀਂ ਰੱਖਦਾ। ਅਸੀਂ ਧਰਮ ਦਾ ਪਖੰਡ ਵੀ ਕਰਦੇ ਹਾਂ ਬਹੁਤ ਜ਼ਿਆਦਾ। ਸਾਡੇ ਕੋਲੇ ਮੰਦਰ, ਗੁਰਦੁਆਰੇ, ਮਸਜਿਦਾਂ ਬਣੀਆਂ ਹੋਈਆਂ। ਇਸ ਇਸ ਦੇ ਬਾਵਜੂਦ ਸਭ ਤੋਂ ਜ਼ਿਆਦਾ ਜੋ ਹੋ ਰਿਹਾ, ਮੈਂ ਸਮਝਦਾ ਵੀ ਕ੍ਰਾਈਮ ਹੋ ਰਹੇ ਹਨ, ਉਹਦੇ ਵਿੱਚ ਇੰਡੀਆ ਹੀ ਲੀਡ ਕਰ ਰਿਹਾ। ਪਿਆਰੇ ਦਰਸ਼ਕੋ, ਇਸ ਬਾਅਦ ਮੈਂ ਨੈਕਸਟ ਨਿਊਜ਼ ਲੈ ਰਿਹਾ, ਉਹ ਵੀ ਬੜੀ ਇੰਪੋਰਟੈਂਟ ਹੈ, ਉਹ ਵੀ ਇੰਟਰਨੈਸ਼ਨਲ ਨਿਊਜ਼ ਹੈ। ਸਾਡਾ ਇੱਕ ਸਵੀਟ ਕੰਟਰੀ ਹੈ ਜਿਸ ਨੂੰ ਸਾਰੇ ਹੀ ਮੰਨਦੇ ਹਨ, ਡ੍ਰੀਮ ਲੈਂਡ ਵੀ ਸਾਰੇ, ਉਹ ਹੈ ਕੈਨੇਡਾ। ਹਰ ਬੰਦਾ, ਹਰ ਵਿਅਕਤੀ, ਹਰ ਸਟੂਡੈਂਟ, ਹਰ ਮੁੰਡਾ ਜਾਂ ਕੁੜੀ, ਉਹ ਕਹਿੰਦਾ ਵੀ ਕਿਸੇ ਵੀ ਢੰਗ ਨਾਲ ਬਾਈ ਹੁੱਕ ਜਾਂ ਮੈਂ ਕੈਨੇਡਾ ਪਹੁੰਚ ਜਾਵਾਂ। ਚਾਹੇ ਕੈਨੇਡਾ ਜਿਹੜਾ ਡ੍ਰੀਮ ਆ ਉਹ ਬਿਟਰ ਹੋ ਚੁੱਕਿਆ, ਬਹੁਤ ਜ਼ਿਆਦਾ ਕੌੜਾ ਹੋ ਚੁੱਕਿਆ, ਉੱਥੇ ਐਮਪਲਾਇਮੈਂਟ ਕੋਈ ਨਹੀਂ, ਨੌਕਰੀ ਕੋਈ ਨਹੀਂ, ਜੌਬ ਕੋਈ ਨਹੀਂ, ਕ੍ਰਾਈਮ ਦਾ ਰੇਟ ਉੱਥੇ ਬਹੁਤ ਜ਼ਿਆਦਾ ਅੱਗੇ ਜਾ ਰਿਹਾ ਹੈ। ਸੋ ਉੱਥੇ ਵੀ ਲੋਕ ਧੱਕੇ ਖਾ ਕੇ ਵਾਪਸ ਵੀ ਆ ਰਹੇ ਹਨ। ਹੁਣ ਜਿਹੜਾ ਮੈਂ ਅੱਜ ਦੀ ਖਬਰ ਮੈਂ ਪੜ੍ਹ ਰਿਹਾ, ਤੁਹਾਡੇ ਨਾਲ ਸ਼ੇਅਰ ਕਰ, ਇੰਟਰਨੈਸ਼ਨਲ ਨਿਊਜ਼ ਹੈ, ਕੈਨੇਡਾ 'ਚ ਸਟੂਡੈਂਟ ਵਰਕ ਪਰਮਿਟ ਹੋਏ ਹੋਰ ਸਖਤ। ਵਰਕ ਪਰਮਿਟ ਤੇ ਸਟੂਡੈਂਟ ਸਾਡੇ ਆਸਾਨੀ ਨਾਲ ਨਹੀਂ ਜਾ ਸਕਣਗੇ। ਬੋਗਸ ਡਾਕੂਮੈਂਟ ਲੈ ਕੇ, ਬੋਗਸ ਡਿਗਰੀਜ਼ ਲੈ ਕੇ, ਤੁਹਾਨੂੰ ਪਤਾ ਕਰੋਨਾ ਦੇ ਦੌਰਾਨ ਇਹ ਘਟਨਾਵਾਂ ਘਟੀਆਂ ਹਨ, ਲੋਕਾਂ ਨੇ ਬੋਗਸ ਡਾਕੂਮੈਂਟ ਬਣਾਏ, ਬੋਗਸ ਡਿਗਰੀਜ਼ ਲਈਆਂ ਤੇ ਉੱਥੇ ਪਹੁੰਚ ਗਏ ਧੜਾਧੜ। ਓਪਨ ਵਰਕ ਪਰਮਿਟ ਦੇ ਜੋ ਕੋਰਸਾਂ ਦੀ ਚ ਕਟੌਤੀ ਕੀਤੀ। ਓਪਨ ਵਰਕ ਪਰਮਿਟ, ਹੁਣ ਓਪਨ ਵਰਕ ਪਰਮਿਟ ਇੱਕ ਹੁੰਦਾ, ਸਪਾਊਸ ਵਰਕ ਵਰਕ ਪਰਮਿਟ, ਅਲੱਗ-ਅਲੱਗ ਵਰਕ ਪਰਮਿਟ ਹਨ। ਓਪਨ ਵਰਕ ਪਰਮਿਟ ਉਹ ਹੈ ਜਿਹੜਾ ਇੰਡੀਪੈਂਡੈਂਟਲੀ ਕੋਈ ਵੀ ਐਪਲੀਕੈਂਟ ਖੁਦ ਅਪਲਾਈ ਕਰਦਾ ਹੈ।
ਜਿਹੜਾ ਸਪਾਊਸ ਵਰਕ ਪਰਮਿਟ ਉਹ ਹੁੰਦਾ ਜਿਹੜਾ ਉੱਥੇ ਹਸਬੈਂਡ ਤੇ ਵਾਈਫ ਪਹੁੰਚ ਕੇ ਉਹਦੇ ਬੇਸ ਤੇ ਦਾ ਹਸਬੈਂਡ ਜਾ ਰਿਹਾ ਜਾਂ ਵਾਈਫ ਜਾ ਰਹੀ। ਹੁਣ ਓਪਨ ਵਰਕ ਪਰਮਿਟ ਵਿੱਚ ਜੀ ਕਟੌਤੀ ਹੋ ਰਹੀ ਹੈ। ਇਸ ਦਾ ਮਤਲਬ ਇਹ ਆ ਕਿ ਭਾਰਤ ਦੇ ਜਿਹੜੇ ਲੋਕ ਹਨ, ਜਿਨ੍ਹਾਂ ਨੇ ਇਸ ਨੂੰ ਡ੍ਰੀਮ ਲੈਂਡ ਬਣਾਇਆ ਕੈਨੇਡਾ ਨੂੰ, ਉਹਨਾਂ ਦਾ ਜਿਹੜਾ ਡ੍ਰੀਮ ਹੈ ਇਹ ਸਵੀਟ ਹੋਣ ਦੀ ਬਜਾਏ ਬਿਟਰ ਹੋ ਰਿਹਾ ਹੈ। ਮਤਲਬ ਮੇਰੇ ਕਹਿਣ ਦਾ ਮਤਲਬ ਉਹਨਾਂ ਵਾਸਤੇ ਬਹੁਤ ਵੱਡੀ ਮੁਸੀਬਤ ਆ ਕਿ ਆਸਾਨੀ ਇੰਨੀ ਸਖਤੀ ਹੋ ਗਈ ਆ, ਉੱਥੇ ਆਸਾਨੀ ਨਾਲ ਨਹੀਂ ਪਹੁੰਚ ਸਕਣਗੇ। ਇਹ ਜਿਹੜੀ ਖਬਰ ਲੱਗੀ ਸਾਡੇ ਸਾਰੇ ਪੰਜਾਬ ਲਈ ਬੜੀ ਮਹੱਤਵਪੂਰਨ ਹੈ, ਕਿਉਂਕਿ ਪੰਜਾਬ ਦਾ ਸਾਡੇ ਲੋਕਾਂ ਦਾ ਸੁਪਨਾ ਇਹ ਆ ਕਿ ਕਿਸੇ ਵੀ ਢੰਗ ਨਾਲ ਕੈਨੇਡਾ ਪਹੁੰਚਣਾ ਹੈ ਤੇ ਉਸ ਨਾਲ ਯੂ ਐਸ ਏ ਵੀ ਲੱਗਦਾ ਹੈ। ਯੂ ਐਸ ਏ ਵਿੱਚ ਲੋਕ ਕੰਧਾਂ ਟੱਪ ਟੱਪ ਕੇ ਆਪਣੀ ਮੌਤ ਨੂੰ ਜੋਖਮ ਵਿੱਚ ਪਾ ਕੇ ਉੱਥੇ ਪਹੁੰਚਦੇ ਸਨ, ਜਿਹਨੂੰ ਅਸੀਂ ਡੋਂਕੀ ਜਾਂ ਡੰਕੀ ਜਾਂ ਰੂਟ ਵੀ ਕਹਿੰਦੇ ਸੀ। ਅੱਜ ਉਹ ਟਰੰਪ ਨੇ ਪੂਰੀ ਤਰ੍ਹਾਂ ਬੰਦ ਕਰ ਦਿੱਤਾ। ਬਹੁਤ ਸਾਰੇ ਲੋਕ ਉੱਥੋਂ ਭਜਾ ਕੇ ਇੰਡੀਆ 'ਚ ਭੇਜ ਦਿੱਤੇ ਆ, ਜਹਾਜ਼ਾਂ ਜਹਾਜ਼ ਇੱਥੇ ਉਤਰੇ ਹਨ ਸ਼ਾਇਦ ਜ਼ਿਆਦਾ। ਹੁਣ ਇੱਕ ਕੈਨੇਡਾ ਨਾਲ ਹੀ ਹੋਰ ਸੰਬੰਧਿਤ ਨਿਊਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਪਿਆਰੇ ਦਰਸ਼ਕੋ। ਕੈਨੇਡਾ ਨਾਲ ਨਾਲ ਵਪਾਰਕ ਗੱਲਬਾਤ ਖਤਮ, ਨਵੇਂ ਟੈਰਿਫਾਂ ਦਾ ਐਲਾਨ ਛੇਤੀ, ਟਰੰਪ। ਟਰੰਪ ਜਦੋਂ ਦਾ ਉਸਨੇ ਅਹੁਦਾ ਸੰਭਾਲਿਆ ਹੈ ਬਤੌਰ ਪ੍ਰੈਜ਼ੀਡੈਂਟ ਆਫ ਯੂ ਐਸ ਏ, ਉਸਨੇ ਬਹੁਤ ਸਾਰੇ ਦੇਸ਼ਾਂ ਨਾਲ ਵੈਰ ਵਿਰੋਧ ਦਾ ਨਵੀਂ ਗਰਾਊਂਡ ਪੈਦਾ ਕਰ ਦਿੱਤਾ। ਇੱਕ ਤਾਂ ਤੁਹਾਨੂੰ ਪਤਾ ਇਮੀਗ੍ਰੇਸ਼ਨ ਦਾ ਬਹੁਤ ਵੱਡਾ ਮਸਲਾ ਹੈ ਕਿ ਜਿਸ ਤਰ੍ਹਾਂ ਭਾਰਤ ਦੇ ਲੋਕਾਂ ਨੂੰ ਇੱਥੇ ਡਿਪੋਰਟ ਕਰਕੇ ਭੇਜਿਆ, ਜਹਾਜ਼ਾਂ ਜਹਾਜ਼ ਭਰ ਕੇ ਭਰ ਭਰ ਕੇ ਆਏ ਹਨ, ਅੰਮ੍ਰਿਤਸਰ ਏਅਰਪੋਰਟ ਤੇ ਵੀ ਉਤਰੇ ਹਨ, ਜਿਹਦੇ ਵਿੱਚ ਪੰਜਾਬ ਨੇ ਵਿਰੋਧ ਕੀਤਾ ਕਿ ਇਸ ਨੂੰ ਅੰਮ੍ਰਿਤਸਰ ਏਅਰਪੋਰਟ ਤੇ ਉਤਾਰਨ ਦੇ ਬਜਾਏ ਗੁਜਰਾਤ ਏਅਰਪੋਰਟ ਤੇ ਉਤਾਰੋ ਜਾਂ ਹੋਰ ਕਿਸੇ ਕਿਤੇ ਦਿੱਲੀ ਭੇਜੋ। ਹੁਣ ਜਿਹੜੇ ਅੱਜ ਦੀ ਨਿਊਜ਼ ਆ ਰਹੀ ਹੈ, ਟੈਰਿਫ ਮੁੱਦੇ ਤੇ ਕੈਨੇਡਾ ਤੇ ਅਮਰੀਕਾ ਮੁੜ ਆਹਮੋ ਸਾਹਮਣੇ। ਐਂ ਲੱਗਦਾ ਕਿ ਜਿਹੜੇ ਐਕਸਪਰਟ ਹਨ ਦੇਸ਼ ਦੇ ਇੰਟਰਨੈਸ਼ਨਲ ਲੈਵਲ ਤੇ, ਚਾਈਨਾ ਕਹਿ ਰਿਹਾ, ਰਸ਼ੀਆ ਕਹਿ ਰਿਹਾ, ਆਸਟ੍ਰੇਲੀਆ ਕਹਿ ਰਿਹਾ, ਹੋਰ ਬਹੁਤ ਸਾਰੇ ਕੰਟਰੀ ਕਹਿ ਰਹੇ, ਐਂ ਲੱਗਦਾ ਕਿ ਟਰੰਪ ਆਪਣੇ ਦੇਸ਼ ਨੂੰ ਫੇਲ ਕਰਨਾ ਚਾਹੁੰਦਾ। ਕਿਸ ਨੂੰ? ਯੂ ਐਸ ਨੂੰ। ਜਦੋਂ ਬਹੁਤ ਜ਼ਿਆਦਾ ਹਾਈ ਟੈਰਿਫ ਲੱਗੇਗਾ ਤਾਂ ਟ੍ਰੇਡ ਵੀ ਬਿਲਕੁਲ ਠੱਪ ਹੋਏਗਾ। ਟੈਰਿਫ ਦਾ ਮਤਲਬ ਹੈ ਟੈਕਸ ਲੱਗਣਾ, ਠੀਕ ਹੈ ਨਾ? ਹੁਣ ਇਸ ਨੇ ਅੱਜ ਦੀ ਖਬਰ ਲੱਗੀ ਆ, ਭਾਰਤ ਨਾਲ ਵੀ ਇਹੀ ਹਾਲ ਹੋਇਆ। ਟਰੰਪ ਨੇ ਇਹੀ ਹਾਲ ਕੀਤਾ ਕਿ ਅਸੀਂ ਜੋ ਤੁਹਾਨੂੰ ਸਪਲਾਈ ਕਰਾਂਗੇ ਉੱਤੇ ਬਹੁਤ ਜ਼ਿਆਦਾ ਟੈਕਸ ਲੱਗੇਗਾ ਤੇ ਕੋਈ ਵੀ ਕੰਟਰੀ ਉਸ ਤੋਂ ਕੋਈ ਮਾਲ ਦੀ ਸਪਲਾਈ ਲਏਗਾ ਨਹੀਂ ਤੇ ਉੱਥੇ ਜ਼ਖੀਰਾ ਪੈਦਾ ਹੋ ਜਾਏਗਾ ਯੂ ਐਸ ਏ ਵਿੱਚ। ਜੇ ਉਹ ਖਰੀਦੇਗਾ ਨਹੀਂ ਤੇ ਫਿਰ ਡੈਫੀਨਿਟਲੀ ਇੰਟਰਨੈਸ਼ਨਲ ਟ੍ਰੇਡ ਬੰਦ ਹੋਏਗਾ ਤਾਂ ਯੂ ਐਸ ਏ ਵੀ ਖਤਮ ਹੋਏਗਾ, ਕੁਝ ਵੀ ਬਹੁਤ ਜ਼ਿਆਦਾ ਇਕਨੋਮਿਕ ਸਲੋ ਡਾਊਨ ਆਏਗਾ। ਨਵੇਂ ਕੈਨੇਡਾ ਨਾਲ ਵਪਾਰਕ ਗੱਲਬਾਤ ਖਤਮ, ਨਵੇਂ ਟੈਰਿਫ ਦਾ ਐਲਾਨ ਛੇਤੀ, ਇਹ ਕੀ ਕਿਹਾ ਜਾ ਰਿਹਾ। ਸੋ ਪਿਆਰੇ ਦਰਸ਼ਕੋ, ਇਹ ਸੀ ਸੈਕੰਡ ਜਿਹੜੀ ਮੈਂ ਤੁਹਾਡੇ ਨਾਲ ਗੱਲ ਕੀਤੀ ਹੈ, ਇੰਟਰਨੈਸ਼ਨਲ ਨਿਊਜ਼ ਦੀ ਗੱਲ ਕੀਤੀ ਹੈ।
ਹੁਣ ਜਿਹੜੀ ਇੱਕ ਨਿਊਜ਼ ਹੋਰ ਆ ਰਹੀ ਹੈ, ਪੁਲਿਸ ਨਾਲ ਸੰਬੰਧਿਤ ਹੈ, ਜਾਂ ਜਿਹੜਾ ਸਾਡਾ ਸਿਸਟਮ ਚੱਲਦਾ, ਕੋਈ ਇਨਕੁਆਇਰੀ ਕਰਨੀ ਹੈ, ਕਿਸੇ ਇਸ ਟਾਈਪ ਦਾ ਕੋਈ ਕੰਮ ਕਰਨਾ ਹੈ, ਇਨਵੈਸਟੀਗੇਸ਼ਨ ਕਰਨੀ ਹੈ, ਉਹ ਹੈ, ਮੈਂ ਨਿਊਜ਼ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਪਰਾਗ ਜੈਨ ਰਾਅ ਦੇ ਨਵੇਂ ਮੁੱਖ ਮੁਖੀ ਨਿਯੁਕਤ, ਉਹਨਾਂ ਨੂੰ ਡਾਇਰੈਕਟਰ ਨਿਯੁਕਤ, ਪੰਜਾਬ ਕਾਡਰ ਦੇ ਹਨ, ਪੀ ਆਈਪੀਐਸ ਅਧਿਕਾਰੀ ਪਰਾਗ ਜੈਨ। ਪਰਾਗ ਜੈਨ ਦਾ ਨਾਮ ਕਾਫੀ ਇੰਪੋਰਟੈਂਟ ਹੈ, ਪੁਲਿਸ ਦੇ ਹਲਕਿਆਂ ਵਿੱਚ ਕਾਫੀ ਇੰਪੋਰਟੈਂਟ ਲਿਆ ਜਾਂਦਾ ਹੈ। ਤੇ ਉਸ ਨੂੰ ਰਾਅ, ਰਾਅ ਮੀਨਸ ਜਿਹੜਾ ਹੈ ਉਸ ਨੂੰ ਅਸੀਂ ਕਹਿੰਦੇ ਇੱਕ ਇਨਵੈਸਟੀਗੇਸ਼ਨ ਏਜੰਸੀ ਹੈ, ਉਸ ਨੂੰ ਉਹਦਾ ਨਾਮ ਰਾਅ ਦਿੱਤਾ ਗਿਆ ਹੈ। ਇਨਵੈਸਟੀਗੇਸ਼ਨ ਏਜੰਸੀ ਵਿੱਚ ਉਸ ਨੂੰ ਉਹਦਾ ਡਾਇਰੈਕਟਰ ਲਾਇਆ ਗਿਆ ਹੈ, ਮੁਖੀ ਲਾਇਆ ਗਿਆ ਹੈ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜਦੋਂ ਇਨਵੈਸਟੀਗੇਸ਼ਨ ਦੀ ਗੱਲ ਕਰਦੇ ਹਾਂ, ਜਿਸ ਤਰ੍ਹਾਂ ਸਾਡੇ ਕੋਲ ਵਿਜੀਲੈਂਸ ਹੈ, ਉਸੇ ਢੰਗ ਨਾਲ ਰਾਅ ਕੰਮ ਕਰਦੀ ਹੈ। ਆਰ ਏ ਡਬਲਯੂ ਹੈ ਇਹਦਾ ਪੂਰਾ ਨਾਮ, ਠੀਕ ਹੈ। ਮੇਰੇ ਕਹਿਣ ਦਾ ਉਸ ਨੂੰ ਮੁਖੀ ਲਾਇਆ ਗਿਆ, ਏਦਾਂ ਲੱਗਦਾ ਕਿ ਜੇ ਪੰਜਾਬ ਕਾਡਰ ਦੇ ਜਿਹੜੇ ਪਰਾਗ ਜੈਨ ਹਨ, ਇਹਦੇ ਨਾਲ ਸਾਡਾ ਪੰਜਾਬ ਦਾ ਨਾਮ ਵੀ ਕਾਫੀ ਉੱਚਾ ਹੋਇਆ, ਰੋਸ਼ਨ ਹੋਇਆ ਹੈ। ਤੇ ਇੱਥੋਂ ਇਹ ਵੀ ਲੱਗਦਾ ਕਿ ਨੈਸ਼ਨਲ ਲੈਵਲ ਤੇ ਜੋ ਇਹ ਇਨਵੈਸਟੀਗੇਸ਼ਨਸ ਹੋਣਗੀਆਂ, ਉਹਨਾਂ ਦਾ ਹੋ ਸਕਦਾ ਕਿ ਸਟੈਂਡਰਡ ਵੀ ਵਧੇ, ਉਹਦੇ ਵਿੱਚ ਜਿਹੜੀ ਰਿਸ਼ਵਤਖੋਰੀ ਹੈ ਖਤਮ ਹੋਵੇ ਤੇ ਜਿਹੜੇ ਬੰਦੇ ਵਾਕਈ ਕ੍ਰਾਈਮ ਕਰਦੇ ਹਨ ਉਹਨਾਂ ਨੂੰ ਵਾਕਈ ਸਜ਼ਾ ਮਿਲ ਸਕੇ। ਇਹ ਕਾਫੀ ਮਹੱਤਵਪੂਰਨ ਖਬਰ ਮੰਨੀ ਜਾਏਗੀ। ਸੋ ਪਿਆਰੇ ਦਰਸ਼ਕ, ਇਸ ਬਾਅਦ ਮੈਂ ਕੁਝ ਹੋਰ ਨਿਊਜ਼ ਲੈ ਰਿਹਾ। ਇੱਕ ਨਿਊਜ਼ ਸਾਡੇ ਸਾਹਮਣੇ ਪਈ ਹੈ, ਉਹ ਸਾਡੇ ਕੋਲੇ ਜਗਰਾਉਂ ਦੀ ਹੀ ਲੱਗੀ ਹੈ। ਜਗਰਾਉਂ ਤੋਂ ਖਬਰ ਲੱਗੀ ਹੈ ਕਿ ਜਿਹੜਾ ਮਿਊਨਿਸਪੈਲਿਟੀ ਹੈ, ਮਿਊਨਿਸਪਲ ਕਾਉਂਸਲ ਜਗਰਾਉਂ ਕੀ ਕਰ ਰਹੀ ਹੈ। ਇੱਕ ਪਾਸੇ ਅਸੀਂ ਕਹਿ ਰਹੇ ਹਾਂ ਸਾਨੂੰ ਕੁਦਰਤ ਨਾਲ ਜੁੜਨਾ ਚਾਹੀਦਾ। ਅਸੀਂ ਹੁਣੇ ਹੁਣੇ ਤੁਹਾਨੂੰ ਯਾਦ ਹੋਣਾ ਜੂਨ ਦੇ ਮਹੀਨੇ ਵਿੱਚ ਹੀ ਪੰਜ ਜੂਨ ਨੂੰ ਇੰਟਰਨੈਸ਼ਨਲ ਐਨਵਾਇਰਮੈਂਟ ਡੇ ਮਨਾਇਆ ਸੀ, ਜਾਂ ਅਸੀਂ ਵਿਸ਼ਵ ਵਾਤਾਵਰਣ ਦਿਵਸ ਮਨਾਇਆ ਸੀ, ਜਿਸ ਦਾ ਮਤਲਬ ਇਹ ਸੀ ਕਿ ਸਾਨੂੰ ਕੁਦਰਤੀ ਸਰੋਤ ਤੇ ਵਾਤਾਵਰਣ ਨੂੰ ਸਾਂਭ ਕੇ ਰੱਖਣਾ ਚਾਹੀਦਾ ਹੈ। ਇੱਥੇ ਖਬਰ ਇਸ ਦੇ ਬਿਲਕੁਲ ਉਲਟ ਲੱਗੀ ਹੈ। ਕੁਦਰਤੀ ਸਰੋਤਾਂ ਨਾਲ ਖਿਲਵਾੜ ਕਰਨ ਦੇ ਰਾਹ ਤੁਰੀ ਹੈ ਜਗਰਾਉਂ ਦੀ ਨਗਰ ਕੌਂਸਲ। ਇਹ ਕਾਫੀ ਵੱਡੀ ਖਬਰ ਹੈ। ਸ਼ਹਿਰ ਦੇ ਕੂੜੇ ਨਾਲ ਭਰੇ ਜਾ ਰਹੇ ਹਨ ਛੱਪੜ। ਜਿਹੜਾ ਪਾਣੀ ਦੇ ਸਰੋਤ ਹਨ ਉਹ ਸਾਡੇ ਲਈ ਬੜੇ ਮਹੱਤਵਪੂਰਨ ਹਨ। ਹੁਣ ਇੱਥੇ ਦੱਸਿਆ ਗਿਆ ਕਿ ਜਿਹੜੇ ਜਿਹੜੇ ਛੱਪੜ ਹਨ ਉਹਨਾਂ ਵਿੱਚ ਕੂੜਾ ਕਰਕਟ ਸਿੱਟਿਆ ਜਾ ਰਿਹਾ ਹੈ ਜਗਰਾਉਂ ਦੇ ਨਗਰ ਕੌਂਸਲ ਦੁਆਰਾ। ਇਹ ਖਬਰ ਲੱਗੀ ਹੈ, ਜਿਹੜੇ ਕਿ ਸਾਡਾ ਜਿਹੜਾ ਵਾਤਾਵਰਣ ਹੈ ਉਸੇ ਨਿਯਮਾਂ ਦੇ ਬਿਲਕੁਲ ਉਲਟ ਹੈ। ਸਾਨੂੰ ਪਾਣੀ ਦੇ ਸਰੋਤ ਜਿਉਂਦੇ ਚਾਹੀਦੇ ਹੈ, ਮਰੇ ਨਹੀਂ ਚਾਹੀਦੇ। ਉੱਥੇ ਜਦੋਂ ਅਸੀਂ ਕੁਝ ਕੂੜਾ ਕਰਕਟ ਸਿੱਟਾਂਗੇ, ਡੈਫੀਨਿਟਲੀ ਤਾਂ ਪਾਣੀ ਦਾ ਸਰੋਤ ਤਾਂ ਖਤਮ ਹੋਏਗਾ, ਉੱਥੇ ਬਦਬੂ, ਗੰਦਗੀ ਤੇ ਮੱਛਰ ਤੇ ਡੇਂਗੂ ਵੀ ਫੈਲੇਗਾ, ਉਸ ਨੂੰ ਕੌਣ ਰੋਕੇਗਾ? ਸੋ ਇੱਕ ਬੜੀ ਹੈਰਾਨੀ ਦੀ ਗੱਲ ਹੈ ਕਿ ਜ਼ਿੰਮੇਵਾਰ ਸੰਸਥਾ ਪੰਜਾਬ ਗਵਰਨਮੈਂਟ ਦੀ ਇਹ ਸਾਰੀ ਵਾਇਲੇਸ਼ਨ ਕਰ ਰਹੀ ਹੈ। ਤੋ ਇਹਦੇ ਬਾਰੇ ਮੈਂ ਸਮਝਦਾ ਵੀ ਪੰਜਾਬ ਸਰਕਾਰ ਨੂੰ ਐਕਸ਼ਨ ਲੈਣਾ ਬਣਦਾ, ਕਿਉਂਕਿ ਨਿਊਜ਼ ਲੱਗੀ ਹੈ। ਮੈਂ ਨਹੀਂ ਕਹਿੰਦਾ ਨਿਊਜ਼ ਦੇਖਣੀ ਬਣਦੀ ਹੈ। ਸੋ ਇਹਦੇ ਬਾਰੇ ਇੱਕ ਸਾਨੂੰ ਸਾਰੇ ਦੇਖਣ ਦੀ ਲੋੜ ਹੈਗੀ। ਪਿਆਰੇ ਦਰਸ਼ਕੋ, ਨਿਊਜ਼ ਹੋਰ ਵੀ ਹਨ, ਉਹ ਮੈਂ ਤੁਹਾਡੇ ਨਾਲ ਕੋਸ਼ਿਸ਼ ਕਰਾਂਗਾ ਸਾਰੀਆਂ ਤੁਹਾਡੇ ਨਾਲ ਸਾਂਝੇ ਕਰਾਂ। ਕਈ ਵਾਰੀ ਸਾਰੀਆਂ ਸਾਂਝੀਆਂ ਨਹੀਂ ਹੋ ਸਕਦੀਆਂ। ਇੱਕ ਸਾਡੇ ਕੋਲ ਨਿਊਜ਼ ਇਹ ਵੀ ਲੱਗੀ ਹੈ ਕਿ ਸਾਡੇ ਦੇਸ਼ ਵਿੱਚ ਹੈ, ਸਾਡੇ ਦੇਸ਼ ਵਿੱਚ ਜਿਹੜਾ ਔਰਤਾਂ ਦਾ ਜਿਹੜਾ ਅਸੀਂ ਕਹਿ ਸਕਦੇ ਹਾਂ ਉਹਨਾਂ ਦੀ ਸੁਰੱਖਿਆ ਉਹ ਲਗਾਤਾਰ ਮੈਂ ਸਮਝਦਾ ਵੀ ਕੁਐਸਚਨ ਦੇ ਘੇਰੇ ਵਿੱਚ ਰਹਿੰਦੀ ਹੈ। ਲਗਾਤਾਰ ਉਹ ਤੇ ਅਸੀਂ ਕੁਐਸਚਨ ਚੱਕਦੇ ਹਾਂ ਕਿ ਇਹ ਕੀ ਹੋ ਰਿਹਾ ਸਾਡੇ ਕੋਲੇ, ਜਿਹੜਾ ਕਿ ਨਹੀਂ ਹੋਣਾ ਚਾਹੀਦਾ। ਜਦੋਂ ਕਿ ਸਾਡੇ ਕੋਲੇ ਇਹ ਗੱਲ ਕੀਤੀ ਸੀ ਕਿ ਨਰਿੰਦਰ ਕੁਮਾਰ ਮੋਦੀ ਜੀ ਨੇ ਕਿ ਬੇਟੀ ਬਚਾਓ ਬੇਟੀ ਪੜਾਓ ਦਾ ਨਾਰਾ ਵੀ ਦਿੱਤਾ ਸੀ, ਪਰੰਤੂ ਉਹ ਨਾਰਾ ਇਹਦਾ ਨਾਰੇ ਰਹਿ ਗਿਆ, ਉਹਦੇ ਮੁਤਾਬਕ ਕੁਝ ਕੰਮ ਨਹੀਂ ਹੋਇਆ। ਕੋਲਕਾਤਾ ਤੁਹਾਨੂੰ ਯਾਦ ਹੋਣਾ ਕਿ ਕਲਕੱਤਾ ਵਿਖੇ ਪਹਿਲਾਂ ਵੀ ਲਗਭਗ ਇੱਕ ਸਾਲ ਦੇ ਦੌਰਾਨ ਹੀ ਇਹ ਹੋਈ ਸੀ ਘਟਨਾ ਘਟੀ ਸੀ। ਉੱਥੋਂ ਦੀ ਇੱਕ ਟ੍ਰੇਨਿੰਗ ਡਾਕਟਰ ਦਾ ਰੇਪ ਹੋਇਆ ਸੀ ਕਲਕੱਤਾ ਵਿਖੇ। ਹੁਣ ਸਾਡੇ ਕੋਲ ਨਵਾਂ ਅੱਜ ਦਾ ਮਸਲਾ ਆਇਆ ਹੈ, ਕੋਲਕਾਤਾ ਦੇ ਲਾਅ ਕਾਲਜ ਸਮੂਹਿਕ ਜਬਰ ਜਨਾਹ ਦੀ ਹੋਵੇਗੀ ਐਸ ਡੀ, ਮਤਲਬ ਸਪੈਸ਼ਲ ਇੱਕ ਜਾਂਚ ਟੀਮ ਬਣਾਈ ਜਾਏਗੀ। ਹੁਣ ਜਿਹੜਾ ਇੱਥੇ ਇਹ ਮਸਲਾ ਇਹ ਆਇਆ ਕਿ ਸ਼ਨੀਚਰਵਾਰ ਦੀ ਘਟਨਾ ਘਟੀ ਹੈ, ਉੱਥੇ ਇੱਕ ਸਮੂਹਿਕ ਜਬਰ ਜਨਾਹ ਹੋਇਆ, ਬਲਾਤਕਾਰ ਦੀ ਘਟਨਾ ਘਟੀ ਹੈ, ਕੋਲਕਾਤਾ ਦਾ ਮਸਲਾ ਹੈ। ਹੁਣ ਇੱਥੇ ਮਤਲਬ ਇਹ ਆ ਕਿ ਇਹ ਕਿਸ ਤਰ੍ਹਾਂ ਹੋ ਰਿਹਾ, ਸਾਡੇ ਦੇਸ਼ ਵਿੱਚ ਘਟਨਾਵਾਂ ਕਿਸ ਤਰ੍ਹਾਂ ਘਟ ਰਹੀਆਂ। ਅਸੀਂ ਔਰਤਾਂ ਦਾ ਅਜੇ ਤੱਕ ਆਦਰ ਮਾਣਨਾ ਮਾਣ ਕਰਨਾ ਕਿਉਂ ਨਹੀਂ ਸਿੱਖ ਸਕਦੇ? ਇੱਕ ਪਾਸੇ ਅਸੀਂ ਕਹਿ ਰਹੇ ਸੋਗਾ ਮੰਦਰਾ ਕਿ ਜਿੱਥੇ ਜੰਮੇ ਰਾਜਾਨ, ਦੂਸਰੇ ਪਾਸੇ ਇਸ ਤਰ੍ਹਾਂ ਤੇ ਘਟਨਾਵਾਂ ਘਟ ਰਹੀਆਂ ਹਨ। ਪਿਆਰੇ ਦਰਸ਼ਕ, ਇਸ ਤਰ੍ਹਾਂ ਦੀ ਜਲਦੀ ਜਲਦੀ ਖਬਰ ਮੇਰੇ ਕੋਲ ਹੋਰ ਵੀ ਹੈ, ਉਹ ਵੀ ਮੈਂ ਤੁਹਾਨੂੰ ਸ਼ੇਅਰ ਕਰ ਰਿਹਾ। ਇੱਕ ਸਾਡੇ ਕੋਲ ਪੰਜਾਬ ਦੀ ਹੀ ਖਬਰ ਆ, ਜਿਸ ਵਿੱਚ ਸਤਾਰਾਂ ਸਾਲ ਦੀ ਲੜਕੀ ਨੇ ਇਸ ਕਰਕੇ ਸੁਸਾਈਡ ਕੀਤਾ ਹੈ ਕਿਉਂਕਿ ਉਸ ਨੂੰ ਕੋਈ ਵਿਅਕਤੀ ਲਗਾਤਾਰ ਤੰਗ ਪਰੇਸ਼ਾਨ ਕਰ ਰਿਹਾ ਸੀ, ਉਸ ਦਾ ਪਿੱਛਾ ਕਰ ਰਿਹਾ ਸੀ। ਸੋ ਇਹ ਅੱਜ ਦੀਆਂ ਜਿਹੜੀ ਘਟਨਾਵਾਂ ਦੋ ਜਿਹੜੀ ਮੈਂ ਤੁਹਾਡਾ ਸ਼ੇਅਰ ਕੀਤੀਆਂ ਹਨ, ਇਹ ਇੱਕ this is simply ਅਸੀਂ ਕਹਿ ਸਕਦੇ ਹਾਂ ਇਹ ਤਾਂ ਇੱਕ ਬਹੁਤ ਸਾਰੀ ਘਟਨਾਵਾਂ ਦਾ ਇੱਕ ਸਿੰਬੋਲਿਕ ਆਈਡੀਆ ਹੈ, ਠੀਕ ਹੈ ਨਾ। ਘਟਨਾਵਾਂ ਲਗਾਤਾਰ ਇਹ ਨਹੀਂ ਘਟ ਰਹੀਆਂ ਹਨ, ਔਰਤਾਂ ਦੇ ਅਤਿਆਚਾਰ ਇੰਨਾ ਜ਼ਿਆਦਾ ਹੋ ਰਿਹਾ, ਅਸੀਂ ਉਹਨਾਂ ਦਾ ਕੋਈ ਸਾਡੇ ਕੋਲ ਕੰਟਰੋਲ ਨਹੀਂ ਹੈ, ਬਹੁਤ ਜ਼ਿਆਦਾ ਮੁਸ਼ਕਲਾਂ 'ਚ ਫਸੇ ਹੋਏ ਹਾਂ ਅਸੀਂ ਕਿ ਇਹਨਾਂ ਸਾਰਿਆਂ ਨੂੰ ਕਿੱਦਾਂ ਠੀਕ ਕੀਤਾ ਜਾਵੇ। ਇੱਕ ਸਾਡੇ ਕੋਲ ਗੈਂਗ ਵਾਰ ਜਿਹੜੀ ਹੋ ਰਹੀ ਹੈ ਪੰਜਾਬ ਦੀ ਗੈਂਗ ਵਾਰ, ਉਹਦੀ ਵੀ ਸਾਡੇ ਕੋਲ ਖਬਰ ਆ ਰਹੀ ਹੈ, ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਤੇ ਉਹ ਵੀ ਬੜੀ ਮਹੱਤਵਪੂਰਨ ਹੈ ਪਿਆਰੇ ਦਰਸ਼ਕੋ। ਹਾਂ, ਇਹ ਹੈ ਪਰਿਵਾਰਕ ਮੈਂਬਰਾਂ ਨੇ ਜੱਗੂ ਭਗਵਾਨ ਭਗਵਾਨਪੁਰੀਆ ਜੱਗੂ ਭਗਵਾਨਪੁਰੀਆ ਦੀ ਮਾਂ ਤੇ ਕਰਨਵੀਰ ਦੀ ਮ੍ਰਿਤਕ ਦੇਹ ਰਾਸ਼ਟਰੀ ਮਾਰਗ ਤੇ ਰੱਖ ਕੇ ਦਿੱਤਾ ਧਰਨਾ। ਜੱਗੂ ਭਗਵਾਨਪੁਰੀਆ ਇੱਕ ਜਿਹੜਾ ਗੈਂਗ ਕੋ ਚੱਲਦਾ ਉਸ ਦਾ ਮੈਂਬਰ ਮੰਨਿਆ ਗਿਆ। ਹੁਣ ਖਬਰ ਕੀ ਹੈ ਸਾਡੇ ਕੋਲੇ ਕਿ ਜਿਹੜੇ ਮਾਰ ਮਰਾਈ ਇਹਨਾਂ ਦੀਆਂ ਮਾਵਾਂ ਤੱਕ ਵੀ ਪਹੁੰਚ ਗਈ ਹੈ ਕਿ ਜੱਗੂ ਭਗਵਾਨਪੁਰੀਆ ਦੀ ਮਾਂ ਦਾ ਕਤਲ ਕਰ ਦਿੱਤਾ ਗਿਆ ਹੈ। ਇਹ ਸਾਡੇ ਪੰਜਾਬ ਲਈ ਜਿਹੜਾ ਸਾਡਾ ਲਾਅ ਐਂਡ ਆਰਡਰ ਆ ਉਹਦੇ ਵਾਸਤੇ ਬਹੁਤ ਵੱਡਾ ਚੈਲੰਜ ਵੀ ਹੈ, ਠੀਕ ਹੈ। ਹੁਣ ਅਗਲੀ ਖਬਰ ਜਿਹੜੀ ਮੈਂ ਹੋਰ ਲੈ ਰਿਹਾ, ਖਬਰਾਂ ਸਾਡੇ ਕੋਲ ਜ਼ਿਆਦਾ ਹਨ, ਟਾਈਮ ਘੱਟ ਹੈ, ਸੋ ਮੈਂ ਕੋਸ਼ਿਸ਼ ਕਰਾਂਗਾ ਕਿ ਕੁਝ ਹੋਰ ਜ਼ਰੂਰੀ ਖਬਰਾਂ ਲਈਆਂ ਜਾ ਸਕਣ। ਅਕਾਲੀ ਦਲ ਨਾਲ ਸੰਬੰਧਿਤ ਖਬਰ ਹੈ, ਦੋ ਹਜ਼ਾਰ ਸੱਤ ਤੋਂ ਹੁਣ ਤੱਕ ਇੱਕ ਵੀ ਰੁਪਈਆ ਵਿਦੇਸ਼ੀ ਫੰਡਿੰਗ ਸਵਾਬ ਸਾਬਤ ਕਰੇ ਸੂਬਾ ਸਰਕਾਰ, ਸੁਖਬੀਰ ਸਿੰਘ ਬਾਦਲ ਵੱਲੋਂ ਆਇਆ। ਇਹਦਾ ਲਿੰਕ ਕਿੱਥੇ ਜੁੜਦਾ ਹੈ ਜਾਂ ਬਿਕਰਮਜੀਤ ਸਿੰਘ ਮਜੀਠੀਆ ਦੀ ਹੁਣੇ ਹੁਣੇ ਅਰੈਸਟ ਹੋਈ ਆ, ਵਿਜੀਲੈਂਸ ਵਿਭਾਗ, ਉਹਦੇ ਨਾਲ ਸੰਬੰਧਿਤ ਇੱਕ ਖਬਰ ਜੁੜਦੀ ਹੈ। ਉਹ ਕਹਿੰਦਾ, ਸੁਖਬੀਰ ਸਿੰਘ ਬਾਦਲ ਕਹਿੰਦੇ ਕਿ ਕੋਈ ਵੀ ਵਿਦੇਸ਼ੀ ਫੰਡਿੰਗ ਨਹੀਂ ਲਈ। ਪਿਆਰੇ ਦਰਸ਼ਕੋ, ਜਿਹੜੀ ਖਬਰਾਂ ਹੋਰ ਵੀ ਹਨ, ਹਾਂ, ਇੱਕ ਇੰਪੋਰਟੈਂਟ ਹੋਰ ਖਬਰ ਤੁਹਾਡੇ ਨਾਲ ਹੋਰ ਸਾਂਝੀ ਕਰਨਾ ਚਾਹੁੰਦਾ। ਚਿੱਟੇ ਦੇ ਸ਼ਿਕਾਰ ਨੌਜਵਾਨ H I V, human deficiency syndrome ਜਿਹਨੂੰ ਅਸੀਂ ਕਹਿੰਦੇ ਹਾਂ, ਤੇ ਕਾਲੇ ਪੀਲੀਏ ਦੀਆਂ ਭਿਆਨਕ ਬਿਮਾਰੀਆਂ ਦੀ ਲਪੇਟ ਚ ਆਉਣ ਦੇ ਨੇ। ਜਿਹੜਾ ਚਿੱਟਾ ਖਾਂਦੇ ਹਨ, ਹੈਰੋਇਨ ਖਾਂਦੇ ਹਨ, ਉਹ ਇਸ ਟਾਈਪ ਦੀਆਂ ਬਿਮਾਰੀਆਂ ਐਚ I V AIDS ਦਾ ਵੀ ਸ਼ਿਕਾਰ ਹੋ ਰਹੇ ਹਨ। ਇਹ ਸਾਡੇ ਲਈ ਮਹੱਤਵਪੂਰਨ ਗੱਲ ਹੈ ਸਮਝਣੀ। ਸਾਡੇ ਦੇਸ਼ ਨੂੰ, ਪੰਜਾਬ ਨੂੰ ਸਮਝਣਾ ਚਾਹੀਦਾ, ਚਿੱਟਾ ਜਿਹੜਾ ਉਹ ਖਤਮ ਕਰਦੀ ਹੈ। ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚੱਲਦਾ ਹੈ, ਉੱਤੇ ਅਜੇ ਤੱਕ ਅਸੀਂ ਨੱਥ ਨਹੀਂ ਪਾ ਸਕੇ। ਸੋ ਇਹ ਕਾਫੀ ਇੰਪੋਰਟੈਂਟ ਗੱਲ ਹੈ। ਪਿਆਰੇ ਦਰਸ਼ਕ, ਇਸ ਬਾਅਦ ਇੱਕ ਹੋਰ ਇੰਪੋਰਟੈਂਟ ਮੈਂ ਨਿਊਜ਼ ਲੈ ਰਿਹਾ, ਉਹ ਸਾਡੀ ਹਿਸਟਰੀ ਨਾਲ ਸੰਬੰਧਿਤ ਹੈ। ਮੈਂ ਇਸ ਨਿਊਜ਼ ਲੈਣੀ ਤਾਂ ਜ਼ਰੂਰੀ ਸਮਝਦਾ ਕਿ ਪੰਜਾਬ ਦੀ ਹਿਸਟਰੀ ਬੜੀ ਮਹੱਤਵਪੂਰਨ ਹੈ। ਸਿੱਖ ਧਰਮ ਦੀ ਜਦੋਂ ਮੈਂ ਸਮਝਦਾ ਉਤਪਤੀ ਹੋਈ ਹੈ, ਉਸ ਬਾਅਦ ਜੋ ਵੀ ਕੁਰਬਾਨੀਆਂ ਹੋਈਆਂ ਸਿੱਖ ਧਰਮ ਕੁਰਬਾਨੀ ਦੇ ਆਧਾਰ ਨਾਲ, ਉਸ ਜਿਹੜਾ ਸਟੱਡੀ ਕਰਨੀ ਸਾਡੇ ਸਾਰਿਆਂ ਲਈ ਬੜੀ ਮਹੱਤਵਪੂਰਨ ਹੈ। ਅੱਜ ਦੀ ਜਿਹੜੀ ਮੈਂ ਨਿਊਜ਼ ਤੁਹਾਡੇ ਨਾਲ ਇਹ ਸ਼ੇਅਰ ਕਰ ਰਿਹਾ, ਉਹ ਹੈ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਬਾਰੇ। ਪਿਆਰੇ ਦਰਸ਼ਕੋ, ਜਿਸ ਤਰ੍ਹਾਂ ਸਿੱਖ ਧਰਮ ਕੁਰਬਾਨੀਆਂ ਦੇ ਆਧਾਰ ਤੇ, ਉਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਉਹ ਵੀ ਇੰਟਰਨੈਸ਼ਨਲ ਲੈਵਲ ਤੇ ਬਹੁਤ ਵੱਡੀ ਉਹਨਾਂ ਦੀ ਮੈਂ ਸਮਝਦਾ ਪ੍ਰਸ਼ੰਸਾ ਕੀਤੀ ਗਈ, ਬਹੁਤ ਵੱਡਾ ਨਾਂ ਹੈ ਉਹਨਾਂ ਦਾ, ਬਹੁਤ ਵੱਡੀ ਮੈਂ ਸਮਝਦਾ ਇੰਟਰਨੈਸ਼ਨਲ ਲੈਵਲ ਤੇ ਬਹੁਤ ਵੱਡੀ ਇੱਕ ਟਾਈਪ ਦੀ ਰੈਕਗਨੀਸ਼ਨ ਹੋਈ। ਕਿਹਾ ਜਾਂਦਾ ਕਿ ਜੇ ਕੋਈ ਕਿੰਗ ਹੋਵੇ ਜਾਂ ਐਮਪਰਰ ਹੋਵੇ ਜਾਂ ਮਹਾਰਾਜਾ ਹੋਵੇ, ਤਾਂ ਉਹ ਮਹਾਰਾਜਾ ਰਣਜੀਤ ਸਿੰਘ ਵਰਗਾ ਹੋਣਾ ਚਾਹੀਦਾ, ਜਿਸ ਦੇ ਰਾਜ ਵਿੱਚ ਸਾਰੇ ਧਰਮਾਂ ਦੇ ਲੋਕਾਂ ਨੂੰ ਖੁੱਲ੍ਹ ਸੀ ਕਿ ਧਰਮ ਆਪਣੇ ਆਸਾਨੀ ਨਾਲ ਕੋਈ ਵੀ ਧਰਮ ਦੀ ਪੂਜਾ ਕਰ ਸਕਦਾ, ਕੋਈ ਪਾਬੰਦੀ ਨਹੀਂ ਸੀ। ਧਰਮ ਦੇ ਨਾਂ ਤੇ ਕਿਸੇ ਟਾਈਪ ਦਾ ਈਰਖਾ ਜਾਂ ਬੈਰ ਵਿਰੋਧ ਨਹੀਂ ਹੁੰਦਾ ਸੀ। ਇੱਥੋਂ ਤੱਕ ਲੋਕ ਆਪਣੇ ਜਿਹੜੇ ਘਰ ਦੇ ਲੌਕ ਵੀ ਨਹੀਂ ਲਾਉਂਦੇ ਸੀ, ਕੋਈ ਚੋਰੀ ਦਾ ਡਰ ਨਹੀਂ ਸੀ ਕਿਸੇ ਨੂੰ। ਤੇ ਅੱਜ ਅਸੀਂ ਲੌਕ ਵੀ ਲਾ ਰਹੇ, ਸੀਸੀਟੀਵੀ ਕੈਮਰੇ ਵੀ ਲਾ ਰਹੇ ਹਾਂ, ਇਸ ਬਾਵਜੂਦ ਚੋਰੀ ਹੋ ਜਾਂਦੀ ਹੈ। ਹੁਣ ਮੈਂ ਤੁਹਾਡੇ ਨਾਲ ਇਹ ਗੱਲ ਸ਼ੇਅਰ ਕਰਾਂ, ਮਹਾਰਾਜਾ ਰਣਜੀਤ ਸਿੰਘ ਤੇਰਾਂ ਨਵੰਬਰ ਸਤਾਰਾਂ ਸੌ ਅੱਸੀ ਚ ਪੈਦਾ ਹੋਏ ਤੇ ਉਨਾਹਠ ਸਾਲ ਦੀ ਉਮਰ ਵਿੱਚ, ਅੱਜ ਦਾ ਅਖਬਾਰ ਕਹਿ ਰਿਹਾ, ਸਤਾਈ ਜੂਨ ਅਠਾਰਾਂ ਸੌ ਉਨਤਾਲੀ ਵਿੱਚ ਉਹਨਾਂ ਦੀ ਡੈਥ ਹੋ ਗਈ ਤੇ ਅੱਜ ਉਹਨਾਂ ਦੀ ਡੈਥ ਐਨੀਵਰਸਰੀ ਮਨਾਈ ਜਾ ਰਹੀ ਹੈ। ਅੱਜ ਦੀ ਦਿਵਸ ਦੀ, ਅੱਜ ਸਾਨੂੰ ਉਨੱਤੀ ਜੂਨ ਹੈ, ਪਰੰਤੂ ਇਹਦਾ ਜਿਹੜਾ ਡੈਥ ਐਨੀਵਰਸਰੀ ਡੇਟ ਹੈ ਸਤਾਈ ਜੂਨ, ਠੀਕ ਹੈ। ਤੇ ਅੱਜ ਅਸੀਂ ਉਹਨਾਂ ਦੀ ਡੈਥ ਐਨੀਵਰਸਰੀ ਮਨਾ ਰਹੇ ਹਾਂ। ਉਹ ਹੈ ਸਾਲ ਜਿਹੜਾ ਇੱਕ ਸੌ ਛਿਆਸੀ, ਇੱਕ ਸੌ ਛਿਆਸੀ ਜਿਹੜਾ ਉਹਨਾਂ ਦਾ ਸਾਲ ਹੈ, ਉਹ ਅਸੀਂ ਮਨਾ ਰਹੇ ਹਾਂ। ਇੱਥੇ ਇਸ ਬਹੁਤ ਵੱਡੇ ਰੂਲਰ ਨੂੰ, ਬਹੁਤ ਵੱਡੇ ਕਿੰਗ ਨੂੰ, ਐਮਪਰਰ ਨੂੰ ਯਾਦ ਕਰ ਰਹੇ ਹਾਂ, ਜਿਸ ਨੇ ਆਪਣਾ ਤੇ ਪੰਜਾਬ ਦਾ ਨਾਮ, ਭਾਰਤ ਦਾ ਨਾਮ ਸਾਰੇ ਸੰਸਾਰ ਨੂੰ ਰੋਸ਼ਨ ਕੀਤਾ ਤੇ ਆਪਣੇ ਜਿਹੜਾ ਉਹਨਾਂ ਦੀ ਸਕਿੱਲ ਸੀ ਕੰਮ ਕਰਨ ਦੀ, ਰੂਲ ਕਰਨ ਦੀ, ਉਹਨਾਂ ਦੀ ਮੈਂ ਸਮਝਦਾ ਸਾਰੇ ਦੇਸ਼ ਦੇ ਲੋਕਾਂ ਨੇ, ਵੱਡੇ ਵੱਡੇ ਐਕਸਪਰਟਸ ਨੇ ਉਹਦੀ ਤਾਰੀਫ ਕੀਤੀ। ਤੇ ਉਸ ਟਾਈਮ ਜਿਹੜਾ ਪੰਜਾਬ ਜਿਹੜਾ ਸੀਗਾ, ਅਸੀਂ ਕਹਿ ਸਕਦੇ ਹਾਂ, ਉਹ ਸਿਰਫ ਪੰਜਾਬ ਇੰਨਾ ਨਹੀਂ ਸੀ ਜਿੰਨਾ ਅਸੀਂ ਹੁਣ ਬੈਠੇ ਹਾਂ। ਉਹ ਮੈਂ ਕਾਬਲ, ਕੰਧਾਰ, ਲਦਾਖ ਤੱਕ ਵੀ, ਲਦਾਖ ਤੱਕ ਵੀ ਜਾਂਦਾ ਸੀ ਉਹਨਾਂ ਦਾ।
ਜੰਮੂ ਤੇ ਕਸ਼ਮੀਰ ਵਿੱਚ। ਸੋ ਅੱਜ ਅਸੀਂ ਸਿਮਟ ਕੇ ਬੈਠ ਗਏ ਹਾਂ। ਅਸੀਂ ਗੱਲ ਕਰਦੇ ਹਾਂ ਪੰਜਾਬ ਦੀ ਕਿ ਪੰਜਾਬੀ ਸੂਬਾ ਸਾਡੇ ਕੋਲ ਹੈ। ਉੱਨੀ ਸੌ ਛਿਆਹਠ ਵਿੱਚ ਪੰਜਾਬੀ ਸੂਬਾ ਇੱਕ ਨਵੇਂ ਢੰਗ ਨਾਲ ਬਣਾਇਆ ਗਿਆ ਤੇ ਇੱਕ ਨਵੰਬਰ ਨੂੰ ਅਸੀਂ ਪੰਜਾਬੀ ਸੂਬਾ ਦਿਵਸ ਵੀ ਮਨਾਉਂਦੇ ਵੀ ਮਨਾਉਂਦੇ ਹਾਂ, ਜਦੋਂ ਕਿ ਪੰਜਾਬੀ ਸੂਬਾ ਉਸ ਲੈਵਲ ਤੋਂ ਖਤਮ ਹੋ ਚੁੱਕਿਆ। ਸੋ ਮਹਾਰਾਜਾ ਰਣਜੀਤ ਸਿੰਘ ਅੱਜ ਯਾਦ ਕਰਦੇ ਹੋਏ ਅੱਜ ਅਸੀਂ ਇਤਿਹਾਸ ਦੇ ਵਰਕੇ ਫੋਲਦੇ ਹੋਏ ਅਸੀਂ ਇਸ ਮਹਾਨ ਘੁੱਲਰ ਨੂੰ ਸ਼ਰਧਾਂਜਲੀ ਵੀ ਭੇਂਟ ਕਰਦੇ ਹਾਂ। ਜਨ ਸ਼ਕਤੀ ਦਾ ਸ਼ਰਧਾਂਜਲੀ ਵੀ ਭੇਂਟ ਕਰਦਾ ਤੇ ਸਾਰੇ ਜਿਹੜੇ ਦਰਸ਼ਕ ਆ ਉਹਨਾਂ ਨੂੰ ਵੀ ਕਹਿੰਦਾ ਹੈ, ਇਤਿਹਾਸ ਦੇ ਵਰਕੇ ਫੋਲ ਕੇ ਸਾਨੂੰ ਦੇਖ ਲੈਣਾ ਚਾਹੀਦਾ ਸਾਡਾ ਇਤਿਹਾਸ ਕਿੰਨਾ ਅਮੀਰ ਹੈ, ਕਿੰਨੇ ਲੋਕਾਂ ਨੇ ਕੁਰਬਾਨੀਆਂ ਦੇ ਕੇ ਇਸ ਇਤਿਹਾਸ ਨੂੰ ਇੰਟਰਨੈਸ਼ਨਲ ਲੈਵਲ ਤੇ ਲੈ ਕੇ ਆਂਦਾ। ਉਹਨਾਂ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਨਾਮ ਟੌਪ ਤੇ ਆਉਂਦਾ ਜਦੋਂ ਅਸੀਂ ਗੱਲ ਕਰਦੇ ਹਾਂ ਪੋਲਿਟਿਕਸ ਦੀ ਜਾਂ ਪੋਲੀਟੀਕਲ ਸਾਇੰਸ ਦੀ ਗੱਲ ਕਰਦੇ ਹਾਂ। ਕੋਈ ਸ਼ੱਕ ਨਹੀਂ, ਧਰਮ ਦੇ ਨਾਂ ਤੇ ਗੁਰੂ ਨਾਨਕ ਦਾ ਨਾਮ ਬਹੁਤ ਉੱਪਰ ਹੈ, ਗੁਰੂ ਗੋਬਿੰਦ ਸਿੰਘ ਦਾ ਨਾਮ ਬਹੁਤ ਉੱਪਰ ਹੈ। ਤੇ ਜਦੋਂ ਅਸੀਂ ਗੱਲ ਕਰਦੇ ਹਾਂ ਪੋਲਿਟਿਕਸ ਦੀ ਤਾਂ ਉਹਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਨਾਮ ਬੜੀ ਆਦਰ ਤੇ ਮਾਣ ਨਾਲ ਲਿਆ ਜਾਂਦਾ ਹੈ। ਸੋ ਪਿਆਰੇ ਦਰਸ਼ਕੋ, ਖਬਰਾਂ ਹੋਰ ਵੀ ਹਨ, ਪਰੰਤੂ ਅੱਜ ਇੱਥੇ ਮੈਂ ਆਪਣਾ ਖਬਰਾਂ ਦਾ ਸਿਲਸਿਲਾ ਇੱਥੇ ਖਤਮ ਕਰਦਾ ਕਿਉਂਕਿ ਸਮੇਂ ਦੀ ਸੀਮਾ ਹੈ। ਸੋ ਆਪ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਬੇਨਤੀ ਕੀਤੀ ਜਾਂਦੀ ਹੈ ਕਿ ਸਾਡਾ ਪ੍ਰੋਗਰਾਮ YouTube ਤੇ ਜਾਏਗਾ, ਆਪਣੀ ਸੁਝਾਅ ਦਿਓ ਤਾਂ ਇਸ ਪ੍ਰੋਗਰਾਮ ਨੂੰ ਹੋਰ ਬਿਹਤਰ ਬਣਾਇਆ ਜਾ ਸਕੇ। ਸ਼ੁਕਰੀਆ, ਧੰਨਵਾਦ। ਜਨ ਸ਼ਕਤੀ ਸਟੂਡੀਓ ਤੋਂ ਪਿਆਰੇ ਦਰਸ਼ਕ, ਮੈਂ ਡਾਕਟਰ ਬਲਦੇਵ ਸਿੰਘ ਆਪ ਜੀ ਦਾ ਸਵਾਗਤ ਕਰਦਾ, welcome ਕਰਦਾ। ਅੱਜ ਹੈ ਸੰਡੇ ਤੇ ਅੱਜ ਹੈ ਉਨੱਤੀ।